ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਅੱਜ ਪੱਚੀ ਜੂਨ ਹੈ। ਤੁਹਾਨੂੰ ਯਾਦ ਜੇਕਰ ਨਹੀਂ ਹੋਏਗਾ ਤਾਂ ਯਾਦ ਕਰਵਾ ਦਈਏ, ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਭਾਰਤ ਦੇ ਵਿੱਚ ਐਮਰਜੈਂਸੀ ਲਾਗੂ ਕੀਤੀ ਸੀ ਉਸ ਵੇਲੇ ਦੀ ਜੋ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ। ਪਰ ਕੁਝ ਕੁਝ ਉਸ ਦਾ ਹੀ ਅੱਜ ਰਿਪੀਟ ਨਜ਼ਾਰਾ ਦੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਵਿਜੀਲੈਂਸ ਨੇ ਬਿਕਰਮ ਸਿੰਘ ਮਜੀਠੀਆ, Shiromani Akali Dal ਦੇ ਸੀਨੀਅਰ ਲੀਡਰ, ਉਹਨਾਂ ਦੇ ਘਰਾਂ ਦੇ ਉੱਪਰ ਰੇਡ ਕੀਤੀ। ਚੰਡੀਗੜ੍ਹ ਦੇ ਵਿੱਚ ਰੇਡ ਹੋਈ, ਅੰਮ੍ਰਿਤਸਰ ਦੇ ਵਿੱਚ ਰੇਡ ਹੋਈ ਤੇ ਸਭ ਤੋਂ ਹੈਰਾਨ ਕਰਨ ਵਾਲੀ ਤੇ ਬੁਜ਼ਦਿਲਾਨਾ ਹਰਕਤ ਇਹ ਹੋਈ ਕਿ ਉਹਨਾਂ ਦੇ ਘਰ ਦੇ ਵਿੱਚ ਜਦੋਂ ਵਿਜੀਲੈਂਸ ਦੇ ਅਧਿਕਾਰੀ ਵੜੇ ਤਾਂ ਪਿਛਲੇ ਪਾਸਿਓਂ ਵੜੇ। ਇਹ ਵੀ ਕਿਹਾ ਜਾ ਰਿਹਾ ਕਿ ਕੰਧਾਂ ਟੱਪ ਕੇ ਵੀ ਅਧਿਕਾਰੀ ਅੰਦਰ ਵੜੇ। ਤੇ ਹੁਣ ਵੱਡੀ ਖਬਰ ਇਹੀ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਆਪਣੇ ਹਿਰਾਸਤ ਵਿੱਚ ਲੈ ਲਿਆ ਤੇ ਅੰਮ੍ਰਿਤਸਰ ਤੋਂ ਲੈ ਕੇ ਉਹਨਾਂ ਨੂੰ ਮੋਹਾਲੀ ਦੇ ਲਈ ਰਵਾਨਾ ਹੋ ਚੁੱਕੀ ਹੈ। ਤਾਂ ਅੱਜ ਸਵੇਰੇ ਸਵੇਰੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਇਹੀ ਆਈ ਕਿ ਬਿਕਰਮ ਸਿੰਘ ਮਜੀਠੀਆ, Shiromani Akali Dal ਦੇ ਸੀਨੀਅਰ ਆਗੂ ਦੇ ਘਰ ਵਿਜੀਲੈਂਸ ਦੇ ਅਧਿਕਾਰੀਆਂ ਨੇ ਰੇਡ ਕੀਤੀ। ਇਸ ਰੇਡ ਦੇ ਦੌਰਾਨ ਸਭ ਤੋਂ ਅਹਿਮ ਗੱਲ ਇਹ ਰਹੀ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਦੇ ਨਾਲ ਘਰ ਨਾਸ਼ਤਾ ਕਰਨ ਦੀ ਤਿਆਰੀ ਕਰ ਰਹੇ ਸੀ, ਉਸੇ ਵੇਲੇ ਅਧਿਕਾਰੀ ਧੱਕਾ ਮਾਰ ਕੇ ਘਰ ਦੇ ਅੰਦਰ ਵੜੇ ਤੇ ਸਾਰੇ ਜੋ ਵਰਕਰ ਪਹੁੰਚੇ ਹੋਏ ਸੀ ਉਹਨਾਂ ਦੇ ਘਰ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਵੀ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਅਜਿਹੇ ਵੀ ਇਲਜ਼ਾਮ ਲਗਾਏ ਗਏ। ਤੇ ਉਸ ਤੋਂ ਬਾਅਦ ਜ਼ਬਰਦਸਤੀ ਬਿਕਰਮ ਸਿੰਘ ਮਜੀਠੀਆ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ। ਇਹ ਸਾਰੀ ਕਾਰਵਾਈ ਦੀ ਵੀਡੀਓ ਵੀ ਰਿਕਾਰਡ ਹੋਈ ਜੋ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਦੌਰਾਨ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਾਲ ਲੈ ਕੇ ਜਾਣ ਦੀ ਗੱਲ ਕਰ ਰਹੇ ਅਧਿਕਾਰੀਆਂ ਵੱਲੋਂ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਨੇੜਲੇ ਲੋਕਾਂ ਨਾਲ ਧੱਕਾ ਮੁੱਕੀ ਕਰਨ ਦੇ ਵੀ ਕਥਿਤ ਤੌਰ ਤੇ ਵਿਜ਼ੂਅਲ ਦਿਖਾਈ ਦੇ ਰਹੇ ਨੇ। ਉਸ ਵੇਲੇ ਬਿਕਰਮ ਸਿੰਘ ਮਜੀਠੀਆ ਇਹ ਵੀ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੀ ਪਤਨੀ ਨਾਲ ਕੋਈ ਬਦਤਮੀਜ਼ੀ ਨਹੀਂ ਕਰੇਗਾ, ਨਾ ਹੀ ਉਹਨਾਂ ਨੂੰ ਪੁਸ਼ ਕਰੇਗਾ। ਤੇ ਉਸ ਤੋਂ ਬਾਅਦ ਜੋ ਅਧਿਕਾਰੀ ਸੀ ਉਹ ਥੋੜਾ ਦੂਰ ਹੁੰਦੇ ਨਜ਼ਰ ਆਏ, ਪਰ ਅਚਾਨਕ ਖਬਰ ਇਹ ਆਈ ਕਿ ਉਹਨਾਂ ਨੂੰ ਗੇਟ ਘਰ ਦੇ ਪਿਛਲੇ ਦਰਵਾਜ਼ੇ ਤੋਂ ਵਿਜੀਲੈਂਸ ਦੀ ਟੀਮ ਲੈ ਕੇ ਰਵਾਨਾ ਹੋ ਗਈ ਹੈ। ਪਰ ਇਸ ਗੱਲ ਦੀ ਭਿਣਕ ਲੱਗੀ ਸੀ ਜ਼ਰੂਰ ਉਹਨਾਂ ਉਹਨਾਂ ਅਧਿਕਾਰੀਆਂ ਨੂੰ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਹਿਰਾਸਤ ਵਿੱਚ ਲੈਣ ਦੀ ਤਿਆਰੀ ਅਸੀਂ ਕਰ ਰਹੇ ਹਾਂ ਤਾਂ ਜੋ Shiromani Akali Dal ਦੇ ਵਰਕਰ ਨੇ ਉਹਨਾਂ ਦਾ ਵੀ ਪਹੁੰਚਣਾ ਜਾਰੀ ਹੈ, ਔਰ ਉਹ ਸੱਚ ਵੀ ਸਾਬਤ ਹੋਇਆ। ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਬਾਹਰ ਲਗਾਤਾਰ Shiromani Akali Dal ਦੇ ਵਰਕਰਾਂ ਦਾ ਜਮਾਵੜਾ ਹੋਣਾ ਸ਼ੁਰੂ ਹੋ ਗਿਆ ਤੇ ਜਿਸ ਤੋਂ ਘਬਰਾਈ ਬਿਕਰਮ ਸਿੰਘ ਮਜੀਠੀਆ ਨੂੰ ਜੋ ਟੀਮ ਹੈ ਵਿਜੀਲੈਂਸ ਦੀ ਉਹ ਲੈ ਕੇ ਪਿਛਲੇ ਦਰਵਾਜ਼ੇ ਤੋਂ ਮੋਹਾਲੀ ਦੇ ਲਈ ਰਵਾਨਾ ਹੋ ਚੁੱਕੀ ਹੈ। ਤੇ ਇਸ ਸਮੇਂ ਦੇ ਤਸਵੀਰਾਂ ਜੋ ਬੇਹੱਦ ਅਹਿਮ ਨੇ ਤੁਹਾਨੂੰ ਦਿਖਾਉਣੀਆਂ ਤੇ ਪੰਜਾਬ ਦੀ ਸਭ ਤੋਂ ਵੱਡੀ ਸਿਆਸੀ ਖਬਰ, ਜਿਸ ਨੂੰ ਬਦਲਾਖੋਰੀ ਦੀ ਜੋ ਸਿਆਸਤ ਕਹੀ ਜਾ ਰਹੀ ਹੈ, ਉਸ ਨੂੰ ਜੋ ਵਿਰੋਧੀ ਨੇ ਉਹ ਕਹਿ ਰਹੇ ਨੇ, ਮਾਨ ਸਰਕਾਰ ਦੇ ਉੱਪਰ ਇਲਜ਼ਾਮ ਲਗਾ ਰਹੇ। ਤੁਹਾਨੂੰ ਇੱਕ ਇੱਕ ਕਰਕੇ ਤਸਵੀਰਾਂ ਅਸੀਂ ਦਿਖਾਈਏ ਤੇ ਉਸ ਤੋਂ ਬਾਅਦ ਅੱਗੇ ਚੱਲਦੇ ਰਹਿੰਦੇ ਹਾਂ ਕਿ ਕੌਣ ਇਸ ਮਾਮਲੇ 'ਚ ਕੀ ਕਹਿ ਰਿਹਾ। ਤੇ ਤਸਵੀਰਾਂ ਸਿੱਧੇ ਤੌਰ ਤੇ ਸਹੀ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੀਆਂ। ਅੰਮ੍ਰਿਤਸਰ ਦੀ ਇਹ ਤਸਵੀਰ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਘਰ ਰੇਡ ਕੀਤੀ ਗਈ। ਰੇਡ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਜੋ ਸਮਰਥਕ ਨੇ ਉਹਨਾਂ ਦੇ ਨਾਲ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਬਿਕਰਮ ਸਿੰਘ ਮਜੀਠੀਆ ਨੇ ਮੁੱਛਾਂ ਨੂੰ ਤਾਅ ਦਿੰਦੇ ਹੋਏ ਇਹੀ ਕਿਹਾ ਕਿ ਭਗਵੰਤ ਸਿਆਂ ਜਿੰਨੀ ਮਰਜ਼ੀ ਤੂੰ ਕੋਸ਼ਿਸ਼ ਕਰ ਲੈ, ਤੇਰੀਆਂ ਚੀਕਾਂ ਤਾਂ ਮੈਂ ਕਢਵਾਉਂਗਾ। ਬਿਕਰਮ ਸਿੰਘ ਮਜੀਠੀਆ ਆਪਣੇ ਅੰਦਾਜ਼ ਨਾਲ ਜੋ ਮੌਜੂਦਾ ਸਰਕਾਰ ਹੈ ਉਸ ਨੂੰ ਚੈਲੰਜ ਕਰਦੇ ਨਜ਼ਰ ਆਉਂਦੇ ਨੇ। ਤੁਸੀਂ ਇਸ ਤਸਵੀਰ 'ਚ ਦੇਖ ਸਕਦੇ ਹੋ ਕਿ ਜਿਵੇਂ ਹੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਜੋ Shiromani Akali Dal ਦੇ ਵਰਕਰ ਨੇ ਉਹ ਬੇਹੱਦ ਗੁੱਸੇ ਦੇ ਵਿੱਚ ਨਜ਼ਰ ਆਏ। ਉਹਨਾਂ ਨੂੰ ਸਮਝਾਉਂਦੇ ਹੋਏ, ਧਰਵਾਸ ਦਿੰਦੇ ਹੋਏ ਬਿਕਰਮ ਸਿੰਘ ਮਜੀਠੀਆ ਨਿਕਲੇ ਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ ਕਾਰਵਾਈ ਤੋਂ ਡਰਦਾ ਨਹੀਂ ਹਾਂ। ਤੁਹਾਨੂੰ ਉਹ ਤਸਵੀਰ ਵੀ ਦਿਖਾਈ ਜਦੋਂ ਜਦੋਂ ਪਹਿਲੀ ਵੀਡੀਓ ਸਾਹਮਣੇ ਆਈ ਸੀ, ਜਦੋਂ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਅੰਦਰ ਟੀਮ ਦਾਖਲ ਹੋਈ, ਉਸ ਵੇਲੇ ਉਹ ਹਜੇ ਆਪਣੀ ਗੱਲ ਪੁੱਛਦੇ ਹੀ ਨਜ਼ਰ ਆਏ ਤਾਂ ਪਰ ਜੋ ਅ, ਅਧਿਕਾਰੀ ਨੇ ਉਹ ਬਿਕਰਮ ਸਿੰਘ ਮਜੀਠੀਆ ਨੂੰ ਨਾਲ ਚੱਲਣ ਲਈ ਕਹਿਣ ਲੱਗੇ ਤੇ ਆਪਣੀ ਕਾਰਵਾਈ ਬਾਰੇ ਦੱਸਣ ਲੱਗੇ। ਬਿਕਰਮ ਸਿੰਘ ਮਜੀਠੀਆ ਘਰ ਬੈਠੇ ਹੀ ਸੀ, ਇਸ ਤੋਂ ਅ, ਉਸੇ ਦੌਰਾਨ ਇਹ ਰੇਡ ਹੋਈ। ਇਹ ਸਿ- ਅ, ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਜਦੋਂ ਇਹ ਅਧਿਕਾਰੀ ਦਾਖਲ ਹੋਏ ਤਾਂ ਕਿਸੇ ਦੀ ਇੱਕ ਵੀ ਗੱਲ ਨਹੀਂ ਸੁਣੀ, ਆਪਣੀ ਪਛਾਣ ਨਹੀਂ ਦੱਸੀ, ਸਗੋਂ ਜੋ ਸੁਰੱਖਿਆ ਕਰਮੀ ਸੀ, ਜੋ ਉੱਥੇ ਦੇ ਵਰਕਰ ਸੀ, ਉਹਨਾਂ ਨੂੰ ਧੱਕਾ ਮਾਰਦੇ ਹੋਏ ਅੰਦਰ ਵੜੇ, ਇਸ ਤਰ੍ਹਾਂ ਦੇ ਇਲਜ਼ਾਮ ਲੱਗੇ। ਤੁਹਾਨੂੰ ਦਿਖਾਈਏ ਕਿ ਉਸ ਸਮੇਂ ਜੋ ਬਹਿਸ ਹੋਈ, ਉਸ ਬਹਿਸਬਾਜ਼ੀ ਦੌਰਾਨ ਕੀ ਕੁਝ ਗੱਲਾਂ ਹੋਈਆਂ, ਪਹਿਲਾਂ ਉਹ ਦਿਖਾਈਏ, ਫਿਰ ਅੱਗੇ ਚੱਲਦੇ ਹਾਂ।
ਕਾਹਦੇ ਵਾਸਤੇ? ਲਾਈਵ ਚੱਲ ਰਿਹਾ ਹਾਲੇ, ਲਾਈਵ ਚੱਲ ਰਿਹਾ। ਐਮਰਜੈਂਸੀ ਕਿਵੇਂ ਫੀਡ ਲੈ ਲਾਂਗੇ? ਯਸ਼ ਚੋਰ ਦੇ।
ਐਂਬੀਐਂਸ।
ਹਾਂ।
ਤੁਹਾਡੇ ਨਾਲ ਦੱਸਿਓ ਮਾੜਾ ਜਿਹਾ, ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਿਆ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਬਹਿ ਆਪ ਬਹਿ ਬਹਿ ਜਾਓ, ਬੈਠੋ, ਤੁਸੀਂ ਬੈਠੋ।
I will request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਜੀ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ ਹੈ। ਪਰ ਕੈਮਰੇ ਦੇ ਵਿੱਚ ਨਹੀਂ ਹੋ। ਤੁਸੀਂ ਆਪਣਾ ਕੋਈ ਤੁਸੀਂ ਆਪਣਾ ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ, ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਤੇ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ?
ਬੇਟਾ,
ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ।
ਇੱਧਰ ਇੱਕ ਮਿੰਟ ਦਿਖਾਏ।
ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਕਿਵੇਂ ਚੰਗੀ ਬਣਾ, ਸਾਰੀ ਬਣਾ ਬਣ ਗਈ।
ਦੇਖੋ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਹੋਵੇ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ। ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ
ਤੁਹਾਡੀ ਵਰਦੀ ਕਿੱਥੇ ਜੀ?
ਸਰ, ਵਿਜੀਲੈਂਸ ਸਾਡੀ ਵਰਦੀ ਨਹੀਂ।
ਸਰ, ਵਿਜੀਲੈਂਸ, ਮੈਂ ਮੈਂ ਇੰਸਪੈਕਟਰ ਜੀ
ਤੁ- ਤੁਸੀਂ ਕੀ ਆ ਜੀ?
ਉਹ ਯਾਰ ਪਲੀਜ਼।
ਕੁਮਾਰ, ਠੀਕ ਹੈ।
ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਵਿੱਚ ਹੋਰ ਕੌਣ ਆ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ, ਮੇਰਾ ਵੀ ਅੱਗੇ ਆਈ। ਕੌਣ ਆ ਜੀ? ਤੁਸੀਂ ਕੌਣ?
ਮੈਂ ਡੀਐਸਪੀ ਵਿਜੀਲੈਂਸ ਅੰਮ੍ਰਿਤਸਰ ਹਾਂ।
ਅੱਛਾ ਜੀ, ਇੱਧਰ ਜੀ।
ਚਲੋ, ਬਹੁਤ ਹੋ ਗਿਆ ਹੁਣ। ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ।
ਅਸੀਂ
ਕੋਈ ਨਹੀਂ ਦੱਸਣ ਦੀ ਲੋੜ, ਤੁਸੀਂ ਬੈਠੋ। ਮੇਰੇ ਮੇਰੇ ਘਰ ਆਇਆ ਜੀ, ਮੇਰੇ ਘਰ ਮੇਰਾ ਡੋਰ ਜਾ ਉਹਨਾਂ ਨੂੰ ਉੱਤੇ
ਸਰ, ਇਦਾਂ ਨਹੀਂ ਹੁੰਦਾ ਕਿ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤਾਂ ਬੇਟਾ। Sir, I will ਉਹਨਾਂ ਨੂੰ ਸਰ ਉੱਤੇ ਨਹੀਂ ਆਉਣ ਦਿੰਦੇ, ਉਹਨਾਂ ਗੇਟ ਬੰਦ ਕਰਦੇ ਆ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ।
ਉਹ ਯਾਰ ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲਦੀ ਹੈ।
ਨਹੀਂ, ਦੋਨਾਂ ਤੋਂ ਦੋਨਾਂ ਤੋਂ ਦਸ ਕੌਣ ਰਿਹਾ? ਇਹ ਕੋਈ ਮੁਲਾਜ਼ਮ ਨਹੀਂ ਹੈ।
ਤੁਹਾਨੂੰ ਪਹਿਲਾਂ is not a ਮੁਲਾਜ਼ਮ।
ਚਲੋ forget it. ਤੁਸੀਂ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
I was down.
I don't know who has who has
Excuse me, can I finish talking? No. Please let me finish talking. The right way.
ਮੈਂ I am sorry, ਮੈਂ ਪਹਿਲਾਂ ਪਹਿਲਾਂ ਵੀ Sahib he is a very good orator.
One minute, Ji. I don't know who you are. No, no.
ਪਿਛਲੇ ਵੀਹ ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ।
ਨਹੀਂ ਨਹੀਂ।
No,
ਅੱਛਾ ਅੱਛਾ,
ਵੀ Appreciate
no. I am.
ਹੋ ਕਿਹਨੇ ਮੇਰੇ ਦਰਵਾਜ਼ਾ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Just one minute.
ਆਪਾਂ ਕੋਲ
ਤੁਹਾਨੂੰ ਕਿਹਾ ਗਿਆ ਕਿ ਦੋ
Excuse me.
ਆਪਾਂ ਅਦਾਲਤ ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ ਹਾਂ। ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ ਹੈ।
ਵੀ ਜਾਓਗੇ, ਉਹ ਤੇ ਕੋਈ
ਹਾਂ, please.
Can excuse me, Ji.
problem ਨਹੀਂ। ਹਾਂ,
I you have come to my house. This is my house. Okay?
This is your house and you are the owner of this house.
Yes, this is my house. I it is it is rented.
That's not. ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਇੱਕ ਮੈਂ ਗੱਲ ਦੱਸਾਂ।
ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ ਹਾਂ, ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ, ਤੁਸੀਂ ਉਹ ਦੱਸ ਦਿਓ ਹੈਂ। ਇਹ ਹਾਂ, ਮੈਂ ਆਹੀ ਗੱਲ ਕਹਿ ਰਿਹਾ ਆਪ।
ਜੋ ਹੈ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਵੇਲੇ ਤੁਸੀਂ ਦੇਖੋ ਕਿ ਕੁਝ ਜਿਹੜੇ ਅਕਾਲੀ ਦਲ ਦੇ ਆਗੂ ਨੇ, ਉਹ ਘਰ ਦੇ
ਤੇ ਇਸ ਤੋਂ ਬਾਅਦ ਜੋ ਤੁਸੀਂ ਤਸਵੀਰ ਦੇਖੀ, ਉਹ ਤਸਵੀਰ ਸੀ ਜਦੋਂ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਅੰਦਰ ਜੋ ਵਿਜੀਲੈਂਸ ਦੇ ਅਧਿਕਾਰੀ ਸੀ ਉਹ ਵੜੇ। ਉਸ ਤੋਂ ਬਾਅਦ ਬਹਿਸਬਾਜ਼ੀ ਹੋਈ ਤੇ ਇਹ ਵੀ ਕਹਿੰਦੇ ਨਜ਼ਰ ਆਏ ਅਧਿਕਾਰੀ ਕਿ ਜੋ ਲੋਕ ਵੀ ਵੀਡੀਓ ਬਣਾ ਰਹੇ ਉਹਨਾਂ ਤੇ ਅਨੁਸ਼ਾਸਨਾਤਮਕ ਕਾਰਵਾਈ ਕੀਤੀ ਜਾਏ, ਕਿਉਂਕਿ ਉਹ ਕਾਰਵਾਈ ਦੇ ਵਿੱਚ ਵਿਘਨ ਪਾ ਰਹੇ ਨੇ। ਅਗਲੀ ਤਸਵੀਰ ਤੁਹਾਨੂੰ ਦਿਖਾਈਏ। ਇਹ ਤਸਵੀਰ ਉਹੀ ਹੈ ਜਦੋਂ ਘਰ ਦੇ ਪਿਛਲੇ ਦਰਵਾਜ਼ੇ ਤੋਂ ਵਿਕਰਮ ਸਿੰਘ ਮਜੀਠੀਆ ਦੀ ਗੱਡੀ ਨੂੰ ਗੱਡੀ ਨੂੰ ਲੈ ਕੇ ਜਾ ਰਹੇ ਸੀ ਵਿਜੀਲੈਂਸ ਵਾਲੇ ਤੇ ਸ਼ਾਇਦ ਇਸ ਗੱਡੀ 'ਚ ਬੈਠੇ ਹੋਏ ਨੇ ਤੇ ਨਾਅਰੇਬਾਜ਼ੀ ਕਰਦੇ ਹੋਏ ਜੋ ਸਮਰਥਕ ਨੇ ਉਹ ਨਜ਼ਰ ਆਏ ਤੇ ਗੇਟ ਨੂੰ ਘੇਰ ਕੇ ਖੜ ਗਏ। ਤੁਸੀਂ ਦੇਖ ਰਹੇ ਹੋ ਗੇਟ ਦੇ ਪਰਲੇ ਪਾਸੇ ਪੁਲਿਸ ਦੀ ਨਫਰੀ ਤੈਨਾਤ ਹੈ, ਅੰਦਰ ਵੀ ਪੁਲਿਸ ਹੈ ਤੇ ਵਿਕਰਮ ਸਿੰਘ ਮਜੀਠੀਆ ਦੇ ਜੋ ਸਮਰਥਕ ਨੇ ਉਹ ਨਾਅਰੇਬਾਜ਼ੀ ਕਰ ਰਹੇ ਤੇ ਗੱਡੀ ਨੂੰ ਅੱਗੇ ਨਹੀਂ ਜਾਣ ਦੇ ਰਹੇ। ਇਸੇ ਗੇਟ ਤੋਂ ਹੀ ਵਿਕਰਮ ਸਿੰਘ ਮਜੀਠੀਆ ਦੀ ਗੱਡੀ ਨੂੰ ਬਾਹਰ ਲੈ ਕੇ ਗਈ ਹੈ ਵਿਜੀਲੈਂਸ ਦੀ ਟੀਮ ਤੇ ਮੋਹਾਲੀ ਲਈ ਰਵਾਨਾ ਹੋਈ ਹੈ। ਤੇ ਬੇਹੱਦ ਗੁੱਸੇ ਦੇ ਵਿੱਚ Shiromani Akali Dal ਜੋ ਵਰਕਰ ਨੇ ਉਹ ਪਹੁੰਚੇ ਹੋਏ ਸੀ, ਜੋ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੂੰ ਸਮਝਾਉਂਦੇ ਨਜ਼ਰ ਆਏ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਸਾਡੀ ਡਿਊਟੀ ਦਾ ਹਿੱਸਾ ਹੈ, ਤੁਸੀਂ ਸਾਨੂੰ ਡਿਊਟੀ ਪੂਰੀ ਕਰਨ ਦਿਓ। ਪਰ ਜੋ Shiromani Akali Dal ਦੇ ਵਰਕਰ ਸੀ ਉਹਨਾਂ ਨੇ ਬੜੀ ਮੁਸ਼ਕਿਲ ਨਾਲ ਵਿਕਰਮ ਸਿੰਘ ਮਜੀਠੀਆ ਨੂੰ ਇੱਥੋਂ ਜਾਣ ਦਾ ਰਾਹ ਦਿੱਤਾ। ਤੇ ਇਹ ਬੇਹੱਦ ਅਹਿਮ ਤਸਵੀਰ ਪੰਜਾਬ ਦੀ ਸਿਆਸਤ ਤੋਂ ਪੰਜਾਬ ਤੋਂ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਇਹ ਇਲਜ਼ਾਮ ਲਗਾਇਆ ਗਿਆ ਕਿ ਜੋ ਸੱਤਾ ਧਿਰ ਹੈ ਉਹ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੀ ਹੈ, ਕਿਉਂਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਵੇਰੇ ਸਵੇਰੇ ਉਹਨਾਂ ਦੇ ਟਿਕਾਣਿਆਂ ਦੇ ਉੱਪਰ ਛਾਪੀ ਛਾਪੇਮਾਰੀ ਕਰਨਾ ਇਹ ਇਹ ਕਿਸ ਗੱਲ ਵੱਲ ਇਸ਼ਾਰਾ ਕਰ ਰਿਹਾ ਹੈ। ਤੁਹਾਨੂੰ ਦੱਸੀਏ ਕਿ ਚੰਡੀਗੜ੍ਹ ਦੇ ਘਰ ਦੇ ਉੱਪਰ ਵੀ ਵਿਕਰਮ ਸਿੰਘ ਮਜੀਠੀਆ ਦਾ ਜੋ ਘਰ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਵਿਜੀਲੈਂਸ ਦੀ ਟੀਮ ਗਈ ਸੀ ਰੇਡ ਮਾਰਨ, ਪਰ ਉੱਥੇ ਕਾਮਯਾਬ ਨਹੀਂ ਹੋ ਸਕੀ ਕਿਉਂਕਿ ਉੱਥੇ ਵਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਉਸ ਸਮੇਂ ਮੌਜੂਦ ਨਹੀਂ ਸੀ। ਤੇ ਇਹ ਤਸਵੀਰ ਬੇਹੱਦ ਅਹਿਮ ਹੈ। ਤੁਹਾਨੂੰ ਚੰਡੀਗੜ੍ਹ ਦੀ ਤਸਵੀਰ ਵੀ ਦਿਖਾਵਾਂਗੇ ਜਿੱਥੇ ਐਡਵੋਕੇਟ ਤੇ Shiromani Akali Dal ਦੇ ਜੋ ਸੀਨੀਅਰ ਜੋ ਸਪੋਕਸਪਰਸਨ ਨੇ ਉਹਨਾਂ ਨੇ ਵੀ ਉੱਥੇ ਵਿਕਰਮ ਸਿੰਘ ਮਜੀਠੀਆ ਦੇ ਜੋ ਰੈਜ਼ੀਡੈਂਸ ਹੈ ਉੱਥੇ ਵਿਜੀਲੈਂਸ ਦੀ ਟੀਮ ਨੂੰ ਆਉਣ ਨਹੀਂ ਦਿੱਤਾ, ਸਗੋਂ ਉਹਨਾਂ ਨੇ ਡਟ ਕੇ ਉਹਨਾਂ ਨਾਲ ਬਹਿਸ ਵੀ ਕੀਤੀ ਕਿ ਕਿਸ ਅਧਿਕਾਰ ਦੇ ਤਹਿਤ ਤੁਸੀਂ ਉਹਨਾਂ ਵਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੇ ਘਰ ਰੇਡ ਤੁਸੀਂ ਕਰਨ ਜਾ ਰਹੇ ਹੋ। ਜੋ ਇਸ ਸਮੇਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਉਹ ਦੱਸਣਾ ਇਸ ਕਰਕੇ ਲਾਜ਼ਮੀ ਹੈ ਕਿਉਂਕਿ ਇਹਨਾਂ ਤਸਵੀਰਾਂ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਲਗਾਤਾਰ ਡਟ ਕੇ ਜੋ ਭਗਵੰਤ ਮਾਨ ਦੇ ਸਰਕਾਰ ਹੈ ਉਸ ਦੇ ਖਿਲਾਫ ਆਲੋਚਨਾ ਕਰਦੇ ਤੇ ਉਹਨਾਂ ਨੂੰ ਆਪਣੇ ਹੀ ਅੰਦਾਜ਼ ਵਿੱਚ ਘੇਰਦੇ ਨਜ਼ਰ ਆਏ ਵਿਕਰਮ ਸਿੰਘ ਮਜੀਠੀਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਅਸੀਂ ਤੁਹਾਡੀਆਂ ਕੋਸ਼ਿਸ਼ਾਂ ਨੂੰ ਫੇਲ ਕਰ ਦਿਆਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਆਪਣੀਆਂ ਮੁੱਛਾਂ ਨੂੰ ਵੱਟ ਵੱਟ ਦਿੰਦੇ ਹੋਏ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ ਭਗਵੰਤ ਸਿਆਂ, ਅਸੀਂ ਤੈਨੂੰ ਤੇਰੀ ਚਾਲਾਂ ਦੇ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੇ। ਇਸ ਤੋਂ ਇਲਾਵਾ ਵਿਕਰਮ ਸਿੰਘ ਮਜੀਠੀਆ ਦੇ ਕਈ ਹੋਰ ਟਿਕਾਣਿਆਂ ਦੇ ਉੱਪਰ ਵੀ ਅਜਿਹੀ ਖਬਰ ਆਈ ਕਿ ਵਿਜੀਲੈਂਸ ਰੇਡ ਕਰਨ ਜਾ ਰਹੀ ਹੈ, ਪਰ ਦੋ ਮੁੱਖ ਟਿਕਾਣੇ, ਜੋ ਚੰਡੀਗੜ੍ਹ ਦਾ ਟਿਕਾਣਾ ਜਾਂ ਉਸ ਤੋਂ ਇਲਾਵਾ ਜੋ ਅੰਮ੍ਰਿਤਸਰ ਦਾ, ਜਿੱਥੇ ਉਹ ਖੁਦ ਮੌਜੂਦ ਸੀ, ਜਿੱਥੇ ਆਪਣੇ ਪਰਿਵਾਰ ਨਾਲ ਉਹ ਮੌਜੂਦ ਸੀ। ਸਵੇਰੇ ਦਾ ਸਮਾਂ ਸੀ ਜਦੋਂ ਉਹਨਾਂ ਨੂੰ, ਬਿਕਰਮ ਸਿੰਘ ਮਜੀਠੀਆ ਨੂੰ ਲੈਣ ਪੁਲਿਸ ਵਿਜੀਲੈਂਸ ਦੀ ਟੀਮ ਪਹੁੰਚੀ ਤੇ ਉਸ ਸਮੇਂ ਬੇਹੱਦ ਵੱਡੇ ਪੱਧਰ ਤੇ ਹੰਗਾਮਾ ਹੋ ਗਿਆ, ਕਿਉਂਕਿ Shiromani Akali Dal ਦੇ ਕੁਝ ਵਰਕਰ ਅੰਦਰ ਪਹੁੰਚੇ ਵੀ ਹੋਏ ਸੀ, ਉਸ ਤੋਂ ਇਲਾਵਾ ਕਈ ਲੋਕ ਪਹੁੰਚਣਾ ਸ਼ੁਰੂ ਵੀ ਕਰ ਰਹੇ ਸੀ। ਤੇ ਇਸੇ ਨੂੰ ਲੈ ਕੇ ਜਦੋਂ ਉੱਥੇ ਬਹਿਸ ਹੋਈ ਤਾਂ ਇਸ ਬਹਿਸਬਾਜ਼ੀ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਉੱਥੋਂ ਵਿਜੀਲੈਂਸ ਦੀ ਟੀਮ ਆਪਣੇ ਨਾਲ ਲੈ ਕੇ ਗਈ। ਬਿਕਰਮ ਸਿੰਘ ਮਜੀਠੀਆ ਨੇ ਜਦੋਂ ਇਹ ਸਾਰੀ ਕਾਰਵਾਈ ਹੋਈ ਤਾਂ ਉਸ ਦੇ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਤੁਹਾਨੂੰ ਕਈਆਂ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ, ਭਗਵੰਤ ਮਾਨ ਦੀ, ਕੇਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਲਈ, opposition ਦੇ ਲੀਡਰਸ ਨੂੰ ਚੁੱਪ ਕਰਾਉਣ ਲਈ ਉਂਗਲੀ ਖੋਲ੍ਹ ਕਰਦੇ ਰਹੇ।
ਕੋ ਜੋ ਕਹਿਣਾ ਵਿਜੀਲੈਂਸ ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ।
ਅੱਜ ਵੇਖਣ ਨੂੰ ਮਿਲੀ ਜਿਨ ਅੱਜ ਮੰਡੀ ਦੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ।
ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going.
ਅੱਜ ਇੱਕ ਇੰਦਰਪਾਲ ਨਾਂ ਦੇ DSP, ਜਿਹੜੇ ਆਪਦੇ ਆਪ ਨੂੰ ਕੋਈ introduction ਨਹੀਂ ਦਿੱਤਾ,
ਬਿਲਕੁਲ ਕਰੋ, but this is not the way ਜੀ।
Thirty
ਪੰਜਾਹ ਤੋਂ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਸੀਂ ਸੀਗੇ ਸਾਹਿਬ ਵਿਖੇ, ਉੱਥੇ
ਤੁਸੀਂ ਮੈਨੂੰ ਗੱਲ ਦੱਸੋ, ਤੀਹ ਬੰਦੇ ਕੋਈ ਭੱਜ ਰਿਹਾ ਜੀ? ਕੀ ਕੋਈ ਭੱਜ ਰਿਹਾ?
ਤੁਹਾਨੂੰ ਹੱਥ ਜੋੜ ਕੇ
ਧਾਵਾ ਬੋਲਿਆ।
No, no,
ਬੇਨਤੀ।
ਨਹੀਂ ਨਹੀਂ ਨਹੀਂ, ਹੱਥ ਤਾਂ ਜੋੜੇ ਹੀ ਨਹੀਂ ਹਾਲੇ ਤੱਕ ਤਾਂ, ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ਿਆਂ ਤੇ ਠੁੱਡ ਮਾਰੀ ਗਏ ਹੋ।
ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ, ਧੱਕੇ ਨਾਲ ਮਾਰ-ਮਾਰ ਠੁੱਡੇ ਮਾਰੇ ਗਏ।
have entered our house.
ਨਹੀਂ ਨਹੀਂ ਨਹੀਂ, ਆ ਹੁਣ ਬਦਲੀਏ ਟੋਨ।
ਹਾਂ, ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ
ਤੁਹਾਡਾ ਸਟੇਚਰ ਬਹੁਤ ਵੱਡਾ
ਨਹੀਂ,
ਲੋਕਾਂ ਨੇ ਇਤਰਾਜ਼
ਹੈ sir.
ਤੁਸੀਂ ਆਪਣਾ, you are the enforcing
ਕੀਤਾ ਕਿ ਇਹ ਕੀ ਤਰੀਕਾ ਹੈ,
Sir, I
authority.
ਤੁਸੀਂ ਕਾਨੂੰਨ ਨੂੰ ਅਸੀਂ submit ਕਰਦੇ ਹਾਂ,
am answerable to the law. ਮੈਂ ਕਹਿ ਰਿਹਾ,
I know if you are the
ਮਗਰ
ਆਪਾਂ ਕੋਲ ਬਹਿ ਕੇ ਗੱਲ
authority,
ਕਾਨੂੰਨ ਦੀਆਂ
ਕਰਾਂਗੇ।
you don't need to force your way through.
ਧੱਜੀਆਂ ਉਡਾਉਂਦੇ ਉਹਨਾਂ ਨੂੰ phone ਆ ਰਹੇ ਸੀ ਪਿੱਛੋਂ Bhagwant Mann ਦੇ ਜਾਂ
Nobody has forced.
ਦੱਸਿਓ ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ?
ਮੈਂ ਦੱਸ ਕੇ ਪੁੱਛ ਕੇ ਸਾਰਾ ਕੁਝ।
ਕੇਜਰੀਵਾਲ ਦੇ, ਉੱਪਰੋਂ ਯੈਸ ਸਰ, ਯੈਸ ਸਰ ਕਰਦੇ ਸੀ ਔਰ ਆ ਕੇ ਇੱਥੇ ਧੱਕੇ ਨਾਲ ਆ ਕੇ ਧੱਕੇਸ਼ਾਹੀ ਕੀਤੀ।
ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਜੀ। ਆ ਨਹੀਂ, one second, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, one second.
ਸੀਨੀਅਰ ਅਫਸਰ ਆਏ, ਦੇ ਇੰਟਰਵੀਨ, ਔਰ ਉਹਨਾਂ ਨੇ ਕਿਹਾ ਕਿ ਜੋ ਪਰਚਾ ਦਰਜ ਕੀਤਾ, ਵੀ ਆਰ ਸਬਮਿਟਡ ਟੂ।
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ?
ਮੈਨੂੰ ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਕਿਹਾ ਸੀਗਾ ਕਿ ਏਡੀਜੀਪੀ ਪਰਮਾਰ ਨੂੰ ਜਦ ਬਦਲਿਆ, ਇਸ ਲਈ ਬਦਲਿਆ ਕਿਉਂਕਿ ਉਹਨੇ ਪਰਚਾ ਵਿਜੀਲੈਂਸ ਦਾ ਨਹੀਂ ਦਰਜ ਕੀਤਾ।
ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ? ਕੋਈ ਕੁਝ ਕਰ ਰਿਹਾ? ਤੇ ਮਤਲਬ ਬਾਹਰ ਤੀਹ ਬੰਦੇ ਖਲੋਤੇ, ਮੇਰੇ ਕਮਰੇ 'ਚ ਪੱਚੀ ਬੰਦੇ ਖਲੋਤੇ, ਮੈਂ ਲੋਕਾਂ ਨੂੰ ਨਹੀਂ ਨਹੀਂ, ਤੁਸੀਂ ਆਰਾਮ ਨਾਲ ਬਿਠਾਓ, ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ।
ਹੁਣ ਲਾਇਆ ਇਸੇ ਕੰਮ ਲਈ, ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਦੇ ਘਰ 'ਚ ਖਾਲੀ ਨਹੀਂ ਆ, ਉੱਥੇ
ਸਰਕਾਰੀ ਬੰਦੇ
ਹਾਂ, ਬਿਠਾਓ ਇਹਨਾਂ ਨੂੰ, ਕੱਢੋ।
ਟ੍ਰੈਸ ਪਾਸਿੰਗ ਕਰ ਰਹੇ, ਅੰਦਰ ਵੜਦੇ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ 'ਚ, ਇੱਥੇ ਵੀ ਪਲਾਂਟ ਕਰ ਸਕਦੇ।
ਆਓ ਤੁਸੀਂ ਬੈਠੋ, ਸੀਨੀਅਰ ਅਫਸਰ ਬੈਠੋ, ਆਓ ਬੈਠੋ ਤੇ ਆਰਾਮ ਨਾਲ ਹਾਲ 'ਚ ਆ ਜਾਓ। Sit down ਯਾਰ,
ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ, ਵਕੀਲਾਂ ਨੂੰ ਧੱਕੇ ਮਾਰੇ ਗਏ ਆ। ਕਾਨੂੰਨ ਦੀ ਹਰ ਤਰੀਕੇ ਦੀ ਧੱਜੀ।
let me call my lawyer.
Vigilance ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ, ਨੋਟਿਸ ਦੇ ਦਿੰਦੇ, ਦਰਜ ਕਰ ਦਿੰਦੇ ਜਿਹੜਾ ਦਰਜ ਕਰ।
ਹਾਂ, ਬੈਠ ਬੈਠ, ਚਾਹ ਪਾਣੀ ਪਿਲਾਓ ਇਹਨਾਂ ਨੂੰ ਸਭ।
ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਬੌਖਲਾਹਟ ਨੇ।
ਐਂਡ ਤੁਸੀਂ ਮੇਰੀ ਰਿਕੁਐਸਟ ਹੈ ਜੀ, ਆ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਆ, ਉਹ ਤਾਂ ਖੋਲ ਦਿਓ।
ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਡੀਪੀਐਸ ਦੇ ਪਰਚੇ 'ਚ ਸਰਕਾਰ ਨੇ।
ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ ਕੀ ਦਰਵਾਜ਼ੇ।
ਤਾਂ ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਸੁਣ ਰਹੇ ਸੀ, ਕਿਉਂਕਿ ਉਹਨਾਂ ਦਾ ਬੋਲਣਾ ਲਾਜ਼ਮੀ ਵੀ ਹੈ, ਕਿਉਂਕਿ ਜਿਸ ਪਰਿਵਾਰ ਦੇ ਵਿੱਚ ਸਵੇਰੇ ਸਵੇਰੇ ਉੱਠ ਕੇ ਕੋਈ ਨਾਸ਼ਤਾ ਕਰਨ ਦੀ ਤਿਆਰੀ ਕਰ ਰਿਹਾ ਹੋਵੇ, ਆਪਣੇ ਜੋ ਸਮਰਥਕ ਨੇ ਉਹਨਾਂ ਨੂੰ ਮਿਲਣ ਦੀ ਤਿਆਰੀ ਕਰ ਰਿਹਾ ਹੋਵੇ ਤੇ ਅਚਾਨਕ ਘਰ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀ ਧੱਕੇ ਮਾਰ ਕੇ ਅੰਦਰ ਵੜਨ, ਤਾਂ ਉਸ ਦਾ ਮਤਲਬ ਕੀ ਸਮਝਿਆ ਜਾਵੇ? ਇਸ ਦਾ ਗੁੱਸਾ ਤੇ ਇਸ ਦਾ ਰਿਟੈਲੀਏਸ਼ਨ ਹੋਣਾ ਲਾਜ਼ਮੀ ਵੀ ਹੈ। ਅਗਲੀ ਤਸਵੀਰ ਤੁਹਾਨੂੰ ਦਿਖਾਈਏ। ਅਗਲੀ ਤਸਵੀਰ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਪਰ ਜਦੋਂ ਵਿਜੀਲੈਂਸ ਦੀ ਟੀਮ ਰੇਡ ਕਰਨ ਪਹੁੰਚੀ ਤਾਂ ਉਸ ਸਮੇਂ ਖੈਰ ਉਹ ਤਾਂ ਨਹੀਂ ਸਨ, ਪਰ ਉੱਥੇ ਅਰਸ਼ਦੀਪ ਕਲੇਰ, ਜੋ ਕਿ Shiromani Akali Dal ਦੇ ਸੀਨੀਅਰ ਬੁਲਾਰਾ ਨੇ ਤੇ ਐਡਵੋਕੇਟ ਵੀ ਨੇ, ਉਹਨਾਂ ਨੇ ਵਿਜੀਲੈਂਸ ਦੀ ਟੀਮ ਨਾਲ ਸਿੱਧੇ ਤੌਰ ਤੇ ਟੱਕਰਾ ਕੀਤਾ, ਉਹਨਾਂ ਨਾਲ ਬਹਿਸਬਾਜ਼ੀ ਕੀਤੀ ਅਤੇ ਕਿਹਾ ਕਿ ਤੁਹਾਡੇ ਕੋਲ ਅਜਿਹੇ ਕਿਹੜੇ ਸਬੂਤ ਨੇ ਜਿਸ ਕਰਕੇ ਤੁਸੀਂ ਇਸ ਘਰ ਦੇ ਉੱਪਰ ਰੇਡ ਕਰਨ ਆਏ ਹੋ। ਤੇ ਉਸ ਸਮੇਂ ਵਿਜੀਲੈਂਸ ਦੀ ਟੀਮ ਸ਼ਾਇਦ ਅੰਦਰ ਨਹੀਂ ਵੜ ਸਕੀ, ਕਿਉਂਕਿ ਬਤੌਰ ਐਡਵੋਕੇਟ ਅਰਸ਼ਦੀਪ ਕਲੇਰ ਨੇ ਉਹਨਾਂ ਨੂੰ ਉੱਥੇ ਰੋਕਿਆ ਤੇ ਆਪਣੇ ਹੀ ਅੰਦਾਜ਼ ਦੇ ਵਿੱਚ ਸਰਕਾਰ ਨੂੰ ਵੀ ਘੇਰਿਆ ਤੇ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਜੋ ਸਵਾਲ ਪੁੱਛੇ ਉਸ ਦਾ ਜਵਾਬ ਵਿਜੀਲੈਂਸ ਦੇ ਅਧਿਕਾਰੀਆਂ ਕੋਲ ਨਹੀਂ ਸੀ। ਅਰਸ਼ਦੀਪ ਕਲੇਰ ਨੇ ਜੋ ਚੰਡੀਗੜ੍ਹ ਸਥਿਤ ਜੋ ਰਿਹਾਇਸ਼ ਹੈ ਬਿਕਰਮ ਸਿੰਘ ਮਜੀਠੀਆ ਦੀ, ਉੱਥੇ ਕਿਸ ਤਰ੍ਹਾਂ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਤੇ ਕਿਸ ਤਰ੍ਹਾਂ ਵਿਜੀਲੈਂਸ ਦੀ ਟੀਮ ਨਾਲ ਉਹ ਬਹਿਸਬਾਜ਼ੀ ਕਰਦੇ ਨਜ਼ਰ ਆਏ, ਉਹ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ, ਸਰਕਾਰਾਂ ਤੋਂ ਨਾ ਕਦੇ ਡਰੇ ਸੀ ਨਾ ਡਰਦੇ। ਪਲੀਜ਼ ਪਲੀਜ਼ ਪਲੀਜ਼, ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ।
ਜਿੱਥੇ ਕਿ ਲਾਈਵ ਚੱਲ ਰਹੀ ਹੈ। ਨਹੀਂ, ਉਹਨਾਂ ਨਾਲ ਨਾਲ ਹੀ ਹੈ ਜੀ।
ਤੁਸੀਂ ਉਰੇ ਹੋ ਤਾਂ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ, ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਇੱਕ ਮਿੰਟ ਸਰ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਕਿਆ ਕਿਆ ਕਰ ਰਿਹਾ ਸਰ, ਉਹ ਮੈਂ ਤਾਂ ਆਪਣਾ
ਮਨਾ ਕਰਿਆ ਨਾ, ਮਨਾ ਕਰਿਆ ਨਾ,
ਨਹੀਂ ਨਹੀਂ, ਇਹ ਗਲਤ
ਕੰਮ ਕਰ ਰਿਹਾ
ਮਨਾ ਕਰਿਆ, ਚਲੋ
ਹੈ।
ਸਰ।
ਮੈਂ ਦੇਖੋ, ਮਤਲਬ ਤੁਸੀਂ
ਕੋਈ ਗੱਲ ਨਹੀਂ, ਪਿੱਛੇ ਹੋ ਜਾਓ ਨਾ,
ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ ਪਿੱਛੇ।
ਇਹ ਦੇਖੋ ਕਿ ਇਸ ਤਰੀਕੇ ਦੀ ਨਹੀਂ, ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ।
ਇੱਕ ਮਿੰਟ, ਉੱਥੇ ਤਾਂ ਬਾਹਰ ਧੱਕੇ ਨਾਲ ਆਪ ਕਿਉਂ ਕਰ ਰਹੇ ਹਾਂ?
ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ।
ਬਾਹਰ ਖੜੇ ਹਾਂ ਹਮ।
ਅਰੇ ਉਹਨਾਂ ਦੇ ਨਾਲ ਥੋੜਾ ਤੁਸੀਂ ਅੰਦਰ ਜਾਓਗੇ।
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ,
ਹਾਂਜੀ ਹਾਂਜੀ ਸਰ, ਹਾਂਜੀ।
ਪਿੱਛੇ ਆ ਜਾਓ, ਕੋਈ ਗੱਲ ਨਹੀਂ, ਉਹ ਉਹਨਾਂ ਤੋਂ ਮੰਗੋ, ਟੀਮ ਆਈ ਹੈ, ਕੋਈ ਗੱਲ ਨਹੀਂ, ਟੀਮ ਤੋਂ ਮੰਗੋ ਜੀ।
ਵਾਰੰਟ ਦਿਖਾਓ ਨਾ ਤੁਸੀਂ। ਨਹੀਂ ਨਹੀਂ ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਉਹ ਥਾਣੇ ਰਪੜ ਲਿਖਾ ਕੇ ਆਏ ਆ ਜੀ ਉਹ।
ਲਿਆਓ ਦਿਖਾਓ, ਰਬੜ ਦਿਖਾਓ ਫਿਰ।
ਰਪੜ ਥਾਣਾ ਆ ਜਾਓ, ਪਿੱਛੇ ਆ ਜਾਓ,
ਅਸੀਂ ਤਾਂ ਗੱਲ ਕਰ ਰਹੇ ਸਰ, ਬਾਹਰ
ਇਹ ਦੇਖੋ ਜੀ, ਮਤਲਬ
ਪਿੱਛੇ ਆ ਜਾਓ, ਚਲੋ
ਖੜੇ, ਅਸੀਂ ਕਿਹੜਾ ਘਰ ਦੇ
ਹੁਣ
ਉਰੇ
ਅੰਦਰ ਖੜੇ ਹਾਂ
ਇਸ
ਕਿਹੜਾ ਕੁਛ ਹੈਗਾ ਯਾਰ।
ਸਰ? ਅਸੀਂ
ਤਰੀਕੇ ਦੇ ਨਾਲ
ਅੱਛਾ, ਪਿੱਛੇ ਆ ਜਾਓ, ਚਲੋ
ਆਪਣਾ ਕੰਮ ਕਰ ਰਹੇ ਹਾਂ ਸਰ, ਤੁਸੀਂ ਆਪਣਾ ਕਰ ਲਓ, ਅਸੀਂ ਤਾਂ ਬਾਹਰ ਖੜੇ ਹੋਏ ਹਾਂ।
ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਆ ਜਾਓ,
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ।
ਆ ਜਾਓ, ਪਿੱਛੇ ਆ ਜਾਓ, ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ,
ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। Shiromani Akali Dal ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਘਰ ਨੂੰ ਲੌਕ ਵੀ ਲਾ ਲਿਆ ਕਲੇਰ ਸਾਹਿਬ।
ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦੇ?
ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਹ ਲਾਈਵ ਤਸਵੀਰਾਂ ਨੇ ਇਹ ਦੇਖ।
ਜਦੋਂ ਇਹ ਸਾਰੀ ਕਾਰਵਾਈ ਹੋ ਰਹੀ ਸੀ ਤਾਂ ਉਸ ਵੇਲੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਸ ਪੱਧਰ ਤੇ ਜੋ ਵਿਜੀਲੈਂਸ ਦੇ ਅਧਿਕਾਰੀ ਨੇ ਉਹ ਘਰ ਦੇ ਵਿੱਚ ਵੜਨਗੇ ਤੇ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਜੋ ਪਤਨੀ ਨੇ ਤੇ ਐਮਐਲਏ ਨੇ ਗਨੀਵ ਕੌਰ ਮਜੀਠੀਆ, ਉਹਨਾਂ ਨੂੰ ਅੰਦਾਜ਼ਾ ਤੱਕ ਨਹੀਂ ਸੀ ਕਿ ਉਹਨਾਂ ਦੇ ਪਤੀ ਨੂੰ ਕੁਝ ਹੀ ਦੇਰ ਬਾਅਦ ਹਿਰਾਸਤ ਵਿੱਚ ਲੈ ਲਿਆ ਜਾਏਗਾ। ਹਾਲਾਂਕਿ ਉਹ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਬਹਿਸ ਕਰਦੇ ਵੀ ਨਜ਼ਰ ਆਏ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹ ਹਰ ਇੱਕ ਕੋਸ਼ਿਸ਼ ਕਰਨਗੇ ਜਿਸ ਕਰਕੇ ਜੋ ਸਰਕਾਰ ਦੀ ਧੱਕੇਸ਼ਾਹੀ ਹੈ ਉਸ ਦੇ ਖਿਲਾਫ ਲੜਨ ਦੀ। ਗਨੀਵ ਕੌਰ ਮਜੀਠੀਆ ਅਕਸਰ ਕੈਮਰੇ ਤੇ ਘੱਟ ਆਉਂਦੇ, ਪਰ ਜਦੋਂ ਇਸ ਤਰ੍ਹਾਂ ਧੱਕਾ ਹੋਵੇ, ਜਦੋਂ ਇਸ ਤਰ੍ਹਾਂ ਜਦੋਂ ਲਾਮ ਲਸ਼ਕਰ ਪ੍ਰਸ਼ਾਸਨ ਆਪਣਾ ਵਰਤੇ ਤਾਂ ਕਿਸੇ ਨੂੰ ਵੀ ਗੁੱਸਾ ਆਉਣਾ ਲਾਜ਼ਮੀ ਹੈ। ਤੁਹਾਨੂੰ ਉਹ ਵੀਡੀਓ ਵੀ ਦਿਖਾਉਂਦੇ ਜਿਸ ਵਿੱਚ ਉਹ ਪੱਤਰਕਾਰਾਂ ਸਾਹਮਣੇ ਮੌਜੂਦਾ ਭਗਵੰਤ ਮਾਨ ਸਰਕਾਰ ਨੂੰ ਕੋਸਦੇ ਨਜ਼ਰ ਆ ਰਹੇ ਨੇ।
ਇਹ ਪਲੀਜ਼ ਆ ਲੈਣ ਦਿਓ ਇਹਨਾਂ ਨੂੰ। That's fine, but you cannot you cannot stop uh, people who are part of my family to come. So then please let him come. ਠੀਕ ਹੈ, ਇਹ ਸਾਡਾ ਪਰਿਵਾਰ ਹੈ, ਤੁਸੀਂ ਸਾਡੇ ਪਰਿਵਾਰ ਨੂੰ ਕਿਵੇਂ ਰੋਕ ਸਕਦੇ ਹੋ? ਨਹੀਂ, ਇਹ ਕਾਹਦੇ ਸਾਈਡ ਤੇ ਖੜੇ ਹੈ? ਨਹੀਂ, ਇਹ ਨਹੀਂ ਕਰਾਊਡ ਹੈ, ਮਤਲਬ ਸਾਡੇ ਸਾਡਾ ਪਰਿਵਾਰ ਨਹੀਂ ਆ ਸਕਦਾ?
ਆਲਮ ਸਾਹਿਬ, ਆ ਲੈਣ ਦੋ, ਇੱਕ ਹੀ ਕਹਿ ਰਹੇ ਪਰਸਨ ਆ ਲੈਣ ਦੋ।
I mean, please, I'm requesting you, please let my let my people come.
ਇਸ ਤੋਂ ਬਾਅਦ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਜੋ ਕਿ ਪੁੱਤਰਾਂ ਅਤੇ ਪਿਤਾ ਦੇ ਵਿਚਾਲੇ ਜੋ ਸੰਵਾਦ ਹੋ ਰਿਹਾ ਸੀ, ਉਹ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਆਪਣੇ ਨਾਲ ਲੈ ਕੇ ਜਾਣ ਲੱਗੀ ਤਾਂ ਉਸ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਜੋ ਦੋਹੇ ਪੁੱਤਰ ਨੇ ਉਹ ਵੀ ਸਾਹਮਣੇ ਆਏ। ਅਕਸਰ ਤੁਸੀਂ ਉਹਨਾਂ ਦੀ ਤਸਵੀਰਾਂ ਘੱਟ ਹੀ ਦੇਖਦੇ ਹੋ, ਸੋਸ਼ਲ ਮੀਡੀਆ ਤੇ ਵੀ ਘੱਟ ਦੇਖਦੇ ਹੋ ਜਾਂ ਮੀਡੀਆ 'ਚ ਵੀ, ਪਰ ਉਹ ਤਸਵੀਰਾਂ ਸਾਹਮਣੇ ਆਈ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਅਧਿਕਾਰੀ ਆਪਣੇ ਨਾਲ ਲੈ ਕੇ ਜਾਣ ਲੱਗੇ ਤਾਂ ਉਹਨਾਂ ਨੇ ਆਪਣੇ ਦੋਹੇ ਜੋ ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਮਿਲਾਇਆ ਤੇ ਉਹਨਾਂ ਬੁਲਾਇਆ ਤੇ ਆਪਣੇ ਕੋਲ ਉਹਨਾਂ ਨੇ ਉਹਨਾਂ ਨੂੰ ਜੱਫੀ ਪਾ ਕੇ ਕਿਹਾ ਕਿ ਅਸੀਂ ਤਕੜੇ ਹੋ ਕੇ ਵਾਪਸ ਪਰਤਾਂਗੇ ਤੇ ਉਹ ਵਾਪਸ ਮੁੜ ਜਾਂਦੇ ਨੇ। ਤੇ ਨਾਲ ਤੁਸੀਂ ਤਸਵੀਰ ਦੇਖ ਰਹੇ ਹੋ, ਗਨੀਵ ਕੌਰ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ ਨੇ ਤੇ ਉਹਨਾਂ ਦੇ ਨੇੜਲੇ ਲੋਕ ਨੇ ਜੋ ਉਹਨਾਂ ਨੂੰ ਜਦੋਂ ਵਿਜੀਲੈਂਸ ਦੀ ਟੀਮ ਨਾਲ ਲੈ ਕੇ ਗਈ ਤਾਂ ਆਖਰੀ ਵੇਲੇ ਉਹਨਾਂ ਦੇ ਨਾਲ ਸੀ, ਕਿਉਂਕਿ ਇਸ ਸਮੇਂ ਦੀ ਅਪਡੇਟ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਤੋਂ ਮੋਹਾਲੀ ਲਈ ਲੈ ਕੇ ਰਵਾਨਾ ਹੋ ਚੁੱਕੀ ਹੈ। ਹੁਣ ਇਸ ਗੱਲ ਦਾ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੋਹਾਲੀ ਦੇ ਵਿੱਚ ਵੀ Shiromani Akali Dal ਦੇ ਵਰਕਰਾਂ ਦਾ ਜਮਾਵੜਾ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਸ ਨੂੰ ਸਿੱਧੇ ਤੌਰ ਤੇ ਜੋ ਸਰਕਾਰ ਦੇ ਵਿਰੋਧੀ ਨੇ ਉਹ ਕਹਿ ਰਹੇ ਨੇ ਕਿ ਇਹ ਜੋ ਕਾਰਵਾਈ ਹੈ ਇਹ ਬਦਲਾਖੋਰੀ ਦੀ ਕਾਰਵਾਈ ਹੈ। ਤੁਸੀਂ ਦੇਖ ਰਹੇ ਹੋ ਇਹ ਬਿਕਰਮ ਸਿੰਘ ਮਜੀਠੀਆ ਦੇ ਦੋਹੇ ਪੁੱਤਰ ਨੇ ਜਿਨ੍ਹਾਂ ਨੂੰ ਉਹ ਸਮਝਾ ਕੇ ਜਾ ਰਹੇ ਨੇ ਕਿ ਮੈਂ ਵਾਪਸ ਮੁੜ ਕੇ ਆਉਣਾ ਹੈ ਤੇ ਘਬਰਾਉਣਾ ਬਿਲਕੁਲ ਨਹੀਂ ਹੈ, ਜੋ ਆਪਣੇ ਅੰਦਾਜ਼ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਅਕਸਰ ਕਹਿੰਦੇ ਵੀ ਨੇ। ਬਿਕਰਮ ਸਿੰਘ ਮਜੀਠੀਆ ਹਾਲਾਂਕਿ ਅੱਜ ਵੀ ਇਹ ਕਹਿੰਦੇ ਨਜ਼ਰ ਆਏ ਕਿ ਅਸੀਂ ਮੈਂ ਜਦੋਂ ਜਾ ਰਿਹਾ ਤਾਂ ਭਗਵੰਤ ਸਿੰਘ ਮਾਨ ਤੈਨੂੰ ਵੀ ਮੈਂ ਦੇਖ ਲਵਾਂਗਾ, ਜਾਂ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਚੀਕਾਂ ਤੇਰੀਆਂ ਵੀ ਨਿਕਲਣਗੀਆਂ, ਕਿਉਂਕਿ ਭਗਵੰਤ ਮਾਨ ਸਰਕਾਰ ਦੇ ਸਭ ਤੋਂ ਵੱਡੇ ਵਿਰੋਧੀਆਂ ਦੇ ਵਿੱਚ ਜੇਕਰ ਕੋਈ ਹੈ ਤਾਂ ਉਹ ਨੇ ਬਿਕਰਮ ਸਿੰਘ ਮਜੀਠੀਆ, ਕਿਉਂਕਿ ਅਕਸਰ ਸਰਕਾਰ ਜੋ ਕੰਮ ਕਰਦੀ ਹੈ, ਸਰਕਾਰ ਦੇ ਜੋ ਲੂਪ ਹੋਲਸ ਨੇ ਉਸ ਨੂੰ ਬਿਕਰਮ ਸਿੰਘ ਮਜੀਠੀਆ ਲੈ ਕੇ ਸਾਹਮਣੇ ਆਉਂਦੇ ਰਹਿੰਦੇ ਨੇ ਸਬੂਤਾਂ ਦੇ ਨਾਲ। ਤੇ ਇਹ ਤਸਵੀਰ ਬੇਹੱਦ ਅਹਿਮ ਹੈ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਇਹ ਤਸਵੀਰ ਦੇ ਵਿੱਚ ਆਪਣੇ ਦੋਹੇ ਮੁੰਡਿਆਂ ਨੂੰ ਉਹ ਮਿਲ ਕੇ ਜਾਂਦੇ ਹੋਏ ਤੇ ਕੁਝ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਵੀ ਰਹਿਣ ਲਈ ਕਹਿ ਰਹੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਲਈ ਇਹ ਕੋਈ ਨਵੀਂ ਗੱਲ ਨਹੀਂ ਹੈ ਜਦੋਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੋਵੇ ਸਰਕਾਰ ਵੱਲੋਂ। ਤਾਂ ਇਸ ਸਮੇਂ ਪੂਰਾ ਜੋ ਅਕਾਲੀ ਦਲ ਦਾ ਵਰਕਰ ਹੈ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਅਕਾਲੀ ਦਲ ਦੇ ਪ੍ਰਧਾਨ ਨੇ, ਸਾਰੇ ਦੇ ਸਾਰੇ ਇਸ ਸਮੇਂ ਕਹਿ ਰਹੇ ਨੇ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਚੱਟਾਨ ਵਾਂਗ ਖੜੇ ਹਾਂ। ਤੁਹਾਨੂੰ ਉਹ ਬਿਆਨ ਵੀ ਦਿਖਾਈਏ ਜੋ Shiromani Akali Dal ਦੇ ਜੋ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਟਵੀਟ ਕਰਕੇ ਕਿਹਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੀਤੀ ਗਈ ਕਾਰਵਾਈ ਦੇ ਬਿਲਕੁਲ ਸਖਤ ਵਿਰੋਧ ਹਾਂ ਵਿਰੋਧ ਕਰਦੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ Shiromani Akali Dal stand steadfast with Bikram Singh Majithia, ਮਤਲਬ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਚੱਟਾਨ ਵਾਂਗ ਖੜੇ ਹਾਂ। ਅੱਗੇ ਉਹ ਵੀ ਲਿਖਦੇ ਨੇ ਕਿ it is clear that Chief Minister Bhagwant Mann and Aam Aadmi Party have been uh, unnerved by the resolute manner in which Mister Majithia has taken on the government and exposed its corruption। ਮਤਲਬ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਦੇ ਜੋ ਕਰਪਸ਼ਨ ਦੇ ਕੇਸ ਨੇ ਜਾਂ ਹੋਰ ਜਿਹੜੇ ਮਾੜੇ ਕੰਮ ਨੇ, ਉਹਨਾਂ ਨੂੰ ਜਦੋਂ ਉਜਾਗਰ ਕਰਦੇ ਨੇ ਬਿਕਰਮ ਸਿੰਘ ਮਜੀਠੀਆ, ਤਾਂ ਉਸੇ ਦੇ ਤਹਿਤ, ਬਦਲਾਖੋਰੀ ਦੇ ਤਹਿਤ ਜੋ ਸਰਕਾਰ ਹੈ ਉਸਨੇ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੇ ਰਾਹੀਂ ਕਾਰਵਾਈ ਕਰਵਾ ਕੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਈ ਹੈ। ਇਸ ਤੋਂ ਇਲਾਵਾ ਚਾਹੇ ਸ਼੍ਰੋਮਣੀ ਅਕਾਲੀ ਦਲ ਹੀ ਇਕੱਲੀ ਨਹੀਂ ਹੈ, ਸਗੋਂ ਹੋਰ ਵੀ ਜਿਹੜੀਆਂ ਪਾਰਟੀਆਂ ਨੇ, ਚਾਹੇ ਬੀਜੇਪੀ ਹੋਵੇ, ਕਾਂਗਰਸ ਹੋਵੇ, ਸਾਰਿਆਂ ਵੱਲੋਂ ਇਸ ਮਾਮਲੇ ਦੇ ਵਿੱਚ ਸਿੱਧੇ ਤੌਰ ਤੇ ਸਰਕਾਰ ਵੱਲੋਂ ਕੀਤੀ ਜਾ ਰਹੀ ਕਾਰਵਾਈ ਦਾ ਦੀ ਨਿਖੇਧੀ ਕੀਤੀ ਗਈ ਹੈ। ਰਵਨੀਤ ਸਿੰਘ ਬਿੱਟੂ, ਜੋ ਕਿ ਕੇਂਦਰੀ ਰਾਜ ਮੰਤਰੀ ਨੇ ਰੇਲਵੇਜ਼, ਉਹਨਾਂ ਨੇ, ਜੋ ਇਸ ਸਮੇਂ ਬੀਜੇਪੀ ਦੇ ਵਿੱਚ ਨੇ, ਉਹਨਾਂ ਨੇ ਇਸ ਕਾਰਵਾਈ ਦਾ ਸਿੱਧੇ ਤੌਰ ਤੇ ਨਿਖੇਧੀ ਕੀਤੀ ਹੈ। ਉਹਨਾਂ ਨੇ ਲਿਖਿਆ ਕਿ ਭਗਵੰਤ ਮਾਨ ਵੱਲੋਂ ਵਿਜੀਲੈਂਸ ਦੀ ਦੁਰਵਰਤੋਂ ਬਹੁਤ ਹੀ ਹਲਕੀ ਰਾਜਨੀਤੀ ਦਾ ਸਬੂਤ ਦਿੰਦੀ ਹੈ। ਜੋ ਕਾਂਗਰਸ ਨੇ ਐਮਰਜੈਂਸੀ ਲਗਾ ਕੇ ਕੀਤਾ ਸੀ, ਉਹੀ ਹਾਲ ਭਗਵੰਤ ਮਾਨ ਨੇ ਪੰਜਾਬ ਵਿੱਚ ਕੀਤਾ ਹੈ। ਜਿਹੜਾ ਆਗੂ ਮਾਨ ਦੇ ਮਾਨ ਸਰਕਾਰ ਦੀ ਨਾਕਾਮੀ ਤੇ ਸਵਾਲ ਚੁੱਕਦਾ ਹੈ, ਉਸ ਨੂੰ ਡਰਾ ਧਮਕਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਗਵੰਤ ਮਾਨ, ਪੰਜਾਬ ਦੇ ਲੋਕਾਂ ਲਈ ਜਿਹੜੇ ਕੰਡੇ ਤੁਸੀਂ ਬੀਜ ਰਹੇ ਹੋ ਸੋ ਬੀਜ ਰਹੇ ਹੋ, ਪਰ ਜਿਹੜੇ ਕੰਡੇ ਆਪਣੀ ਨਿੱਜੀ ਜ਼ਿੰਦਗੀ 'ਚ ਬੀਜ ਰਹੇ ਹੋ, ਇਹ ਦੋ ਹਜ਼ਾਰ ਸਤਾਈ ਤੋਂ ਬਾਅਦ ਚੁਗਣੇ ਮੁਸ਼ਕਿਲ ਹੋ ਜਾਣੇ ਨੇ। ਮਤਲਬ ਕਿ ਇਸ ਕਾਰਵਾਈ ਦਾ ਚੌਤਰਫਾ ਵਿਰੋਧ ਹੋ ਰਿਹਾ ਹੈ ਸਿਰਫ ਔਰ ਸਿਰਫ ਇਸ ਗੱਲ ਨੂੰ ਲੈ ਕੇ। ਤੁਹਾਨੂੰ ਇੱਕ ਹੋਰ ਤਸਵੀਰ ਅਸੀਂ ਬਾਅਦ ਚੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੋ ਕਿ aam aadmi party ਦੇ ਵਿਧਾਇਕ ਵੀ ਨੇ, ਅੰਮ੍ਰਿਤਸਰ ਤੋਂ ਵਿਧਾਇਕ ਨੇ, ਉਹਨਾਂ ਨੇ ਕਿਹਾ ਕਿ ਜੋ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹ ਕਾਰਵਾਈ ਬੇਹੱਦ ਜੋ ਅਸੂਲਾਂ ਦੇ ਖਿਲਾਫ ਹੈ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਕਾਰਵਾਈਆਂ ਇਸ ਸਮੇਂ ਮੌਜੂਦਾ ਸਰਕਾਰ ਕਰ ਰਹੀ ਹੈ ਉਹ ਹੈਰਾਨ ਕਰਨ ਵਾਲੀ ਤਾਂ ਹੈ ਹੀ, ਇਸ ਤੋਂ ਇਲਾਵਾ ਜਿੰਨੀਆਂ ਵੀ ਕਾਰਵਾਈਆਂ ਇਸ ਸਮੇਂ ਸਰਕਾਰ ਵੱਲੋਂ ਕੀਤੀ ਜਾ ਰਹੀ, ਜੋ ਵਿਰੋਧੀ ਸੁਰਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਬੇਹੱਦ ਹੈਰਾਨ ਕਰਨ ਵਾਲੀ ਤੇ ਚੌਂਕਾਉਣ ਵਾਲੀ ਹੈ। ਤੁਹਾਨੂੰ ਦਿਖਾਈਏ ਕਿ ਜੋ ਵਰਕਰ ਪਹੁੰਚੇ ਹੋਏ ਸੀ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਬਾਹਰ, ਉਹਨਾਂ ਦਾ ਗੁੱਸਾ ਕਿਸ ਤਰ੍ਹਾਂ ਸੱਤਵੇਂ ਅਸਮਾਨ ਤੇ ਸੀ ਤੇ ਉਹ ਆਪਣੇ ਆਗੂ ਨੂੰ ਕਿਵੇਂ ਜਾਣ ਦੇਣ ਤੋਂ ਰੋਕਣਾ ਚਾਹੁੰਦੇ ਸੀ। ਕੁਝ ਤਸਵੀਰਾਂ ਅਸੀਂ ਦਿਖਾਈ ਰਹੇ ਹਾਂ ਤੁਹਾਨੂੰ ਤੇ ਉਸ ਤੋਂ ਬਾਅਦ ਜੋ ਰਿਐਕਸ਼ਨ ਵਰਕਰਾਂ ਦਾ ਉਹ ਤੁਹਾਨੂੰ ਜ਼ਰੂਰ ਸੁਣਾਈਏ।
ਮੰਤਰੀ ਸਾਹਿਬ ਦੀ ਤੱਤੀ ਵਾ ਨਹੀਂ ਲੱਗਣ ਦੇਵਾਂਗੇ। ਅੱਗੇ ਜਾਣ ਦੀ ਮੰਗ ਕਰ ਰਿਹਾ ਆ ਤੇ ਸਾਨੂੰ ਬਾਰ-ਬਾਰ ਟਾਲਿਆ ਜਾ ਰਿਹਾ ਆ। ਕਦੀ ਦਸ ਮਿੰਟ ਦਾ ਟਾਈਮ ਦੇ ਦਿੰਦੇ ਆ, ਕਦੀ ਪੰਦਰਾਂ ਮਿੰਟ ਦਾ ਟਾਈਮ ਦੇ ਰਿਹਾ। ਸਾਨੂੰ ਖਦਸ਼ਾ ਆ ਕਿ ਇਹ ਸਰਕਾਰ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ। ਕਿਰਪਾ ਕਰਕੇ ਸਾਨੂੰ ਨਹੀਂ ਸਾਨੂੰ ਨਹੀਂ ਮੀਡੀਆ ਨੂੰ ਤੇ ਅਲਾਉ ਕਰਨ, ਜੋ ਵੀ ਹੋਣਾ ਆ ਮੀਡੀਆ ਦੇ ਸਾਹਮਣੇ ਹੋਵੇ। ਸਰਕਾਰ ਨੇ ਸਾਨੂੰ ਪੂਰਾ ਖਦਸ਼ਾ ਹੈ ਵੀ ਸੌ ਪਰਸੈਂਟ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ, ਮੰਤਰੀ ਸਾਹਿਬ ਦੇ ਉੱਤੇ ਝੂਠਾ ਪਰਚਾ ਦੇਣ ਜਾ ਰਹੇ ਆ। ਲੇਕਿਨ ਅਸੀਂ ਥੰਮ ਬਣ ਕੇ ਮੰਤਰੀ ਸਾਹਿਬ ਦੇ ਨਾਲ ਖੜੇ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ, ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ ਔਰ ਆਪਣੇ ਮੰਤਰੀ ਸਾਹਿਬ ਦੀ ਤੱਤੀ ਵਾ ਨਹੀਂ ਲੱਗਣ ਦੇਵਾਂਗੇ। ਅੱਗੇ ਜਾਣ ਦੀ ਮੰਗ ਕਰ ਰਿਹਾ ਆ ਤੇ ਸਾਨੂੰ ਬਾਰ-ਬਾਰ ਟਾਲਿਆ ਜਾ ਰਿਹਾ ਆ। ਕਦੀ ਦਸ ਮਿੰਟ ਦਾ ਟਾਈਮ ਦੇ ਦਿੰਦੇ ਆ, ਕਦੀ ਪੰਦਰਾਂ ਮਿੰਟ ਦਾ ਟਾਈਮ ਦੇ ਰਿਹਾ। ਸਾਨੂੰ ਖਦਸ਼ਾ ਆ ਕਿ ਇਹ ਸਰਕਾਰ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ।
ਕਿਰਪਾ ਕਰਕੇ ਸਾਨੂੰ ਨਹੀਂ ਸਾਨੂੰ ਨਹੀਂ ਮੀਡੀਆ ਨੂੰ ਤੇ ਅਲਾਉ ਕਰਨ, ਜੋ ਵੀ ਹੋਣਾ ਆ ਮੀਡੀਆ ਦੇ ਸਾਹਮਣੇ ਹੋਵੇ। ਸਰਕਾਰ ਨੇ ਸਾਨੂੰ ਪੂਰਾ ਖਦਸ਼ਾ ਹੈ ਵੀ ਸੌ ਪਰਸੈਂਟ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ, ਮੰਤਰੀ ਸਾਹਿਬ ਦੇ ਉੱਤੇ ਝੂਠਾ ਪਰਚਾ ਦੇਣ ਜਾ ਰਹੇ ਆ, ਲੇਕਿਨ ਅਸੀਂ ਥੰਮ ਬਣ ਕੇ ਮੰਤਰੀ ਸਾਹਿਬ ਦੇ ਨਾਲ ਖੜੇ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ, ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ ਔਰ ਆਪਣੇ ਮੰਤਰੀ ਸਾਹਿਬ ਦੀ ਤੱਤੀ ਵਾ ਨਹੀਂ ਲੱਗਣ ਦੇਵਾਂਗੇ। ਅੱਗੇ ਜਾਣ ਦੀ ਮੰਗ ਕਰ ਰਿਹਾ ਆ ਤੇ ਸਾਨੂੰ ਬਾਰ-ਬਾਰ ਟਾਲਿਆ ਜਾ ਰਿਹਾ ਆ, ਕਦੀ ਦਸ ਮਿੰਟ ਦਾ ਟਾਈਮ ਦੇ ਦਿੰਦੇ ਆ, ਕਦੀ ਪੰਦਰਾਂ ਮਿੰਟ ਦਾ ਟਾਈਮ ਦੇ ਰਿਹਾ। ਸਾਨੂੰ ਖਦਸ਼ਾ ਆ ਕਿ ਇਹ ਸਰਕਾਰ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ। ਕਿਰਪਾ ਕਰਕੇ ਸਾਨੂੰ ਨਹੀਂ ਸਾਨੂੰ ਨਹੀਂ ਮੀਡੀਆ ਨੂੰ ਤੇ ਅਲਾਉ ਕਰਨ, ਜੋ ਵੀ ਹੋਣਾ ਆ ਮੀਡੀਆ ਦੇ ਸਾਹਮਣੇ ਹੋਵੇ। ਸਰਕਾਰ ਨੇ ਸਾਨੂੰ ਪੂਰਾ ਖਦਸ਼ਾ ਹੈ ਵੀ ਸੌ ਪਰਸੈਂਟ ਸਾਡੇ ਨਾਲ ਧੱਕਾ ਕਰਨ ਜਾ ਰਹੀ ਆ, ਮੰਤਰੀ ਸਾਹਿਬ ਦੇ ਉੱਤੇ ਝੂਠਾ ਪਰਚਾ ਦੇਣ ਜਾ ਰਹੇ ਆ, ਲੇਕਿਨ ਅਸੀਂ ਥੰਮ ਬਣ ਕੇ ਮੰਤਰੀ ਸਾਹਿਬ ਦੇ ਨਾਲ ਖੜੇ ਆ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ, ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ ਔਰ ਆਪਣੇ ਮੰਤਰੀ ਸਾਹਿਬ ਦੀ ਤੱਤੀ ਵਾ ਨਹੀਂ ਲੱਗਣ ਦੇਵਾਂਗੇ। ਅੱਗੇ ਜਾਣ ਦੀ ਮੰਗ ਕਰ ਰਿਹਾ ਆ ਤੇ ਸਾਨੂੰ ਬਾਰ-ਬਾਰ।
ਹਲਕੇ ਦੇ ਵੋਟਰ ਨੇ, ਮੁਲਾਜ਼ਮ ਨੇ, ਉਹਨਾਂ ਦੇ ਵਰਕਰ ਨੇ।
ਕੋਈ ਗੱਲ ਨਹੀਂ।
ਨਾਲੇ ਸੀਨੀਅਰ ਬੰਦੇ ਨੇ, ਕੋਈ ਚੇਅਰਮੈਨ
ਚਲੋ ਨਾਲੇ ਵੇਖੋ, ਬੇਨਤੀ ਸੁਣੋ ਨਾ, ਅਸੀਂ
ਹਾਂਜੀ
ਨੇ, ਕੋਈ ਜ਼ਿਲ੍ਹਾ ਪ੍ਰਧਾਨ ਨੇ,
ਰਿਕੁਐਸਟ ਤੌਰ ਤੇ ਸਾਡੀ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ।
ਹਾਂਜੀ ਹਾਂਜੀ
ਕੋਈ ਹੋਰ ਨੇ।
ਰਿਕੁਐਸਟ ਸਾਡੀ ਇਹ ਆ ਕਿ ਜਿੰਨੇ ਉਹਨਾਂ ਦੇ ਆਏ ਨੇ, ਸਾਰੇ ਉਹਨਾਂ ਦੇ ਵਰਕਰ ਨੇ, ਵੋਟਰ ਨੇ। ਭੈਣ ਜੀ, ਸਾਡੇ ਐਮਐਲਏ ਸਾਹਿਬ ਜਿਹੜੇ ਨੇ ਉਹ ਅੰਦਰ ਨੇ, ਸਾਡਾ ਫਰਜ਼ ਬਣਦਾ ਉਹਨਾਂ ਦੇ ਘਰੇ ਆਉਣਾ।
ਆ ਬਿਲਕੁਲ।
ਤੁਸੀਂ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਕੋਈ ਨਹੀਂ ਸਰ, ਮੇਰੀ ਬੇਨਤੀ ਸੁਣ ਲਓ।
ਹਾਂਜੀ।
ਤੁਸੀਂ ਅੰਦਰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਨਹੀਂ ਜਾ ਰਹੇ, ਅਸੀਂ ਕੋਈ ਧੱਕਾ ਤੇ ਕਰ ਨਹੀਂ ਰਹੇ ਨਾ। ਦੇਖੋ, ਗੇਟ ਨੂੰ ਕੋਈ ਧੱਕਾ ਮਾਰਿਆ?
ਕੋਈ ਐਜੀਟੇਸ਼ਨ ਨਹੀਂ ਜੀ।
ਤੁਸੀਂ ਸਾਨੂੰ ਦੋ ਸੌ ਮੀਟਰ ਪਿੱਛੇ ਲਾਏ ਸੀ, ਆ ਗਏ। ਹੁਣ ਰਿਕੁਐਸਟ
ਪਰ ਹੁਣ ਇੱਥੋਂ ਤੇ
ਨਹੀਂ, ਹੁਣੇ ਨਾ, ਨਹੀਂ
ਸਾਡੀ ਹੁਣ ਹੁਣ ਇੱਥੋਂ
ਨਾ ਨਾ ਇਦਾਂ
ਨਹੀਂ ਨਹੀਂ ਨਹੀਂ
ਨਾ ਨਾ ਕਰੋ।
ਨਾ ਕਰੋ, ਇਦਾਂ ਨਾ ਕਰੋ।
ਭਾਈ ਸਾਹਿਬ, ਆਪਣੇ ਨਾ ਇਹ ਸਾਰਾ ਰੈਜ਼ੀਡੈਂਸ਼ੀਅਲ ਕਾਲੋਨੀ ਹੈ।
ਬਿਲਕੁਲ ਠੀਕ ਹੈ ਸਰ।
ਚਲੋ, ਇਹ ਸਾਡੇ ਆਪਣੇ ਹੀ ਨੇ, ਰੋਜ਼ ਇੱਥੇ ਰਹਿੰਦੇ
ਨਹੀਂ, ਤੁਹਾਡੇ ਆਪਣੇ ਨੇ,
ਸਰ
ਅਸੀਂ।
ਪਰ ਹੁਣੇ ਨਾ ਇਹਨਾਂ ਨੇ ਸਾਰਿਆਂ ਨੇ ਨਿਕਲਣਾ ਹੈ, ਥੋੜੀ ਇੱਥੇ ਡਿਸਟਰਬੈਂਸ, ਆਪਾਂ ਥੋੜਾ ਦੂਰ ਹੋ ਕੇ ਖੜੇ ਹੋ ਜਾਈਏ, ਥੋੜਾ ਦੂਰ ਪਰਲੇ ਮੋੜ।
ਰੋਜ਼ ਚਲੋ ਸਰ, ਵੈਸੇ ਗੱਲ ਜੇ ਤੁਸੀਂ
ਨਹੀਂ, ਪਲੀਜ਼ ਪਲੀਜ਼,
ਨਹੀਂ, ਇਹ
ਸਾਡੀ ਅਸੀਂ ਅਸੀਂ
ਆਓ ਜੀ, ਆਓ ਆਓ ਆਓ
ਠੀਕ ਨਹੀਂ ਆ ਗੱਲ, ਤੁਹਾਡੇ
ਤੁਹਾਡੀ ਹਰ ਗੱਲ ਵੇਖੋ ਮੰਨ
ਆਓ ਆਓ
ਵਾਸਤੇ ਠੀਕ ਨਹੀਂ ਹੈ
ਰਹੇ ਹਾਂ, ਅਸੀਂ
ਆਓ, ਪਲੀਜ਼ ਪਲੀਜ਼
ਇਹ, ਠੀਕ ਨਹੀਂ ਹੈ
ਕਿੱਥੋਂ ਕਿੱਥੇ ਆ ਗਏ ਹਾਂ ਸਾਰੀ।
ਪਲੀਜ਼। ਨਹੀਂ ਆ ਨਹੀਂ ਭਾਈ ਸਾਹਿਬ, ਆਪਣੇ ਨਾ ਇਹ ਸਾਰਾ ਰੈਜ਼ੀਡੈਂਸ਼ੀਅਲ ਕਾਲੋਨੀ ਹੈ।
ਗੱਲ। ਕਰੋ, ਇਦਾਂ ਨਾ ਕਰੋ।
ਬਿਲਕੁਲ ਠੀਕ ਹੈ ਸਰ।
ਚਲੋ, ਇਹ ਸਾਡੇ ਆਪਣੇ ਹੀ ਨੇ, ਰੋਜ਼ ਇੱਥੇ ਰਹਿੰਦੇ
ਨਹੀਂ, ਤੁਹਾਡੇ ਆਪਣੇ ਨੇ,
ਸਰ
ਅਸੀਂ।
ਪਰ ਹੁਣੇ ਨਾ ਇਹਨਾਂ ਨੇ ਸਾਰਿਆਂ ਨੇ ਨਿਕਲਣਾ ਹੈ, ਥੋੜੀ ਇੱਥੇ ਡਿਸਟਰਬੈਂਸ, ਆਪਾਂ ਥੋੜਾ ਦੂਰ, ਆਪਾਂ ਬਾਹਰ ਮੇਨ ਰੋਡ ਤੱਕ ਆ ਜਾਈਏ, ਉੱਥੇ ਖੜੇ ਹੋ ਜਾਓ, ਕੋਈ ਫਰਕ ਨਹੀਂ ਹੈ, ਦੋ ਸੌ ਮੀਟਰ ਅੰਦਰ ਤਾਂ ਜਾਣਾ ਨਹੀਂ ਹੈ ਆਪਾਂ।
ਰੋਜ਼ ਅੰਦਰ ਨੇ।
ਚਲੋ ਕੋਈ ਨਹੀਂ, ਐਮਐਲਏ ਸਾਹਿਬ ਜੇ ਆਉਂਦੇ ਆ ਤੇ ਚੱਲ ਜਾਂਦੇ ਆ ਸਾਰੇ।
ਉਹ ਜਦੋਂ ਆਣਗੇ ਉਦੋਂ ਬੁ- ਉਦੋਂ ਬੁਲਾ ਲੈਣਗੇ ਜੀ।
ਆ ਗਏ ਨੇ, ਆਉਣ ਤੋਂ ਫਿਰ ਚੱਲ ਜਾਂਦੇ।
ਆਪਾਂ ਬਾਹਰ ਮੇਨ ਰੋਡ ਤੱਕ ਆ ਜਾਈਏ, ਉੱਥੇ ਖੜੇ ਹੋ ਜਾਓ, ਕੋਈ ਫਰਕ ਨਹੀਂ ਹੈ, ਦੋ ਸੌ ਮੀਟਰ ਅੰਦਰ ਤਾਂ ਜਾਣਾ ਨਹੀਂ ਹੈ ਆਪਾਂ।
ਚਲੋ ਕੋਈ ਨਹੀਂ, ਐਮਐਲਏ ਸਾਹਿਬ ਜੇ ਆਉਂਦੇ ਆ ਤੇ ਚੱਲ ਜਾਂਦੇ ਆ ਸਾਰੇ।
ਉਹ ਜਦੋਂ ਆਣਗੇ ਉਦੋਂ ਬੁ- ਉਦੋਂ ਬੁਲਾ ਲੈਣਗੇ ਜੀ।
ਤਾਂ ਜੋ ਵਿਰੋਧੀ ਨੇ ਉਹ ਲਗਾਤਾਰ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਜੋ ਕਾਰਵਾਈ ਕੀਤੀ, ਹਾਲਾਂਕਿ ਹੋਰ ਪਾਰਟੀਆਂ ਦੇ ਜੋ ਲੀਡਰ ਨੇ ਉਹ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਕੀਤੀ ਕਾਰਵਾਈ ਨੂੰ ਦੀ ਨਿਖੇਧੀ ਵੀ ਕਰ ਰਹੇ ਨੇ। ਤੇ ਸਭ ਤੋਂ ਅਹਿਮ ਗੱਲ, ਕੁੰਵਰ ਵਿਜੇ ਪ੍ਰਤਾਪ ਸਿੰਘ ਜੋ ਕਿ ਅੰਮ੍ਰਿਤਸਰ ਨਾਰਥ ਦੇ ਵਿਧਾਇਕ ਨੇ, ਉਹ ਵੀ aam aadmi party ਦੇ ਵਿਧਾਇਕ ਨੇ, ਉਹਨਾਂ ਨੇ ਸਿੱਧੇ ਤੌਰ ਤੇ ਮੋਰਚਾ ਖੋਲ ਦਿੱਤਾ ਹੈ। ਮੋਰਚਾ ਇਸ ਕਰਕੇ ਖੋਲ੍ਹਿਆ ਕਿਉਂਕਿ ਉਹਨਾਂ ਦੀ ਜੋ ਸੀਐਮ ਨੇ ਭਗਵੰਤ ਮਾਨ, ਉਹਨਾਂ ਦੇ ਸੀਐਮ ਨੇ, ਇਸ ਦੇ ਬਾਵਜੂਦ ਉਹਨਾਂ ਨੇ ਬੇਬਾਕੀ ਨਾਲ ਇਹ ਕਿਹਾ ਕਿ ਕਿਸੇ ਦੇ ਘਰ ਸਵੇਰੇ ਸਵੇਰੇ ਤੜਕੇ ਪਹੁੰਚ ਕੇ, ਜਿੱਥੇ ਪਰਿਵਾਰ ਵਾਲੇ ਹੋਣ, ਜਿੱਥੇ ਉਹਨਾਂ ਦੇ ਉਹਨਾਂ ਦੇ ਪਤਨੀ ਹੋਣ, ਬਿਕਰਮ ਸਿੰਘ ਮਜੀਠੀਆ ਹੋਣ, ਪਰਸਨਲ ਸਪੇਸ ਦੇ ਵਿੱਚ ਹੋਣ, ਤੇ ਉੱਥੇ ਜਾ ਕੇ ਤੁਸੀਂ ਵਿਜੀਲੈਂਸ ਦੀ ਕਾਰਵਾਈ ਕਰਾਓ, ਇਸ ਤੋਂ ਵੱਧ ਜੋ ਮੰਦਭਾਗਾ ਕੀ ਹੋ ਸਕਦਾ। ਉਹਨਾਂ ਨੇ ਆਪਣੇ ਫੇਸਬੁੱਕ ਤੇ ਬਹੁਤ ਵੱਡਾ ਲੰਬਾ ਚੌੜਾ ਇੱਕ ਚਿੱਠਾ ਲਿਖਿਆ, ਉਹ ਵੀ ਤੁਹਾਨੂੰ ਅਸੀਂ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਉਹ ਲਿਖ ਰਹੇ ਨੇ ਅਤੇ ਗਨੀਵ ਕੌਰ ਮਜੀਠੀਆ ਦਾ ਉਹਨਾਂ ਨੇ ਇੱਕ ਵੀਡੀਓ ਵੀ ਪਾਇਆ। ਉਸ ਦੇ ਵਿੱਚ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਜੇ ਪਰਿਵਾਰ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ, ਚਾਹੇ ਉਹ ਨੇਤਾ ਹੋਵੇ, ਅਭਿਨੇਤਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ। ਇਸ ਤੜਕੇ ਕਿਸੇ ਦੇ ਘਰ ਤੇ ਰੇਡ ਮਾਰਨਾ ਨੀਤੀ ਦੇ ਖਿਲਾਫ ਹੁੰਦਾ। ਤਕਰੀਬਨ ਹਰ ਆਉਣ ਵਾਲੀ ਸਰਕਾਰਾਂ ਨੇ ਪੁਲਿਸ ਤੇ ਵਿਜੀਲੈਂਸ ਦਾ ਫਾਇਦੇ ਦਾ ਆਪਣੇ ਫਾਇਦੇ ਲਈ ਦੁਰਉਪਯੋਗ ਅਤੇ ਦੁਰਵਰਤੋਂ ਕੀਤਾ, ਲੇਕਿਨ ਸਿੱਟਾ ਕੋਈ ਖਾਸ ਨਿਕਲਦਾ ਨਹੀਂ ਆ ਰਿਹਾ। ਕਿਸੇ ਨਾਲ ਮੇਰਾ ਸਿਆਸੀ ਤੌਰ ਤੇ ਮਤਭੇਦ ਹੋ ਸਕਦਾ, ਆਈਡੀਓਲੋਜੀਕਲ ਡਿਫਰੈਂਸ ਹੋ ਸਕਦਾ ਹੈ, ਪਰ ਨੀਤੀ, ਧਰਮ ਅਤੇ ਦਿਆਨਤਦਾਰੀ ਦੀ ਗੱਲ ਹੋਵੇ ਤਾਂ ਚਰਚਾ ਕਰਨੀ ਲਾਜ਼ਮੀ ਹੋ ਜਾਂਦੀ ਹੈ। ਜਦੋਂ ਮਜੀਠੀਆ ਸਾਹਿਬ ਕਾਂਗਰਸ ਸਰਕਾਰ ਵਿੱਚ ਦਰਜ ਹੋਏ ਮੁਕੱਦਮੇ ਵਿੱਚ ਜੇਲ੍ਹ ਵਿੱਚ ਸਨ ਤਾਂ ਮਾਨ ਸਰਕਾਰ ਨੇ ਕੋਈ ਰਿਮਾਂਡ ਨਹੀਂ ਲਿਆ ਤੇ ਕੋਈ ਪੁੱਛਗਿੱਛ ਨਹੀਂ ਕੀਤੀ। ਬਾਅਦ ਵਿੱਚ ਮਾਨ ਸਾਹਿਬ ਨੇ ਸਰਕਾਰੀ ਤੰਤਰ ਨੇ ਜ਼ਮਾਨਤ ਕਰਵਾ ਦਿੱਤੀ ਤੇ ਇਹ ਸਮਝਿਆ। ਉਸ ਤੋਂ ਬਾਅਦ ਅੱਗੇ ਇੱਕ ਹੋਰ ਅਹਿਮ ਗੱਲ ਉਹ ਲਿਖਦੇ ਨੇ, ਮਾਣਯੋਗ ਹਾਈ ਕੋਰਟ ਨੇ ਇਸ ਗਰਾਊਂਡ ਤੇ ਜ਼ਮਾਨਤ ਦਿੱਤੀ ਕਿ ਜੇਕਰ ਪੁਲਿਸ ਨੂੰ ਪੁੱਛਗਿੱਛ ਵਾਸਤੇ ਲੋੜੀਂਦਾ ਨਹੀਂ ਹਨ ਤਾਂ ਕਸਟਡੀ ਵਿੱਚ ਰੱਖਣਾ ਕਾਨੂੰਨ ਦੇ ਖਿਲਾਫ ਹੈ। ਮੇਰਾ ਕਹਿਣਾ ਕਿ ਜਦੋਂ ਕਸਟਡੀ ਵਿੱਚ ਸੀਗੇ ਤਾਂ ਸਰਕਾਰ ਨੇ ਜ਼ਮਾਨਤ ਕਰਵਾ ਦਿੱਤੀ ਤੇ ਹੁਣ ਨੋਟਿਸ ਜਾਰੀ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਅੱਜ ਘਰ ਤੇ ਰੇਡ ਕੀਤੀ ਜਾ ਰਹੀ ਹੈ ਤੇ ਬਹੂ ਬੇਟੀ ਦੀ ਇੱਜ਼ਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੁਸੀਂ ਸੋਚੋ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਬਹੁਤ ਹੀ ਸੀਨੀਅਰ ਆਈਪੀਐਸ ਅਧਿਕਾਰੀ ਰਹੇ ਨੇ, aam aadmi party ਦੇ ਵਿੱਚ ਉਹਨਾਂ ਨੇ ਚੋਣ ਲੜੀ, ਅੰਮ੍ਰਿਤਸਰ ਨਾਰਥ ਤੋਂ ਉਹਨਾਂ ਨੇ ਆਪਣੀ ਸੀਟ ਕਲੀਅਰ ਕੀਤੀ, ਵਿਧਾਨ ਸਭਾ ਪਹੁੰਚੇ, ਪਰ ਉਹ ਆਪਣੀ ਜੋ ਗੱਲ ਰੱਖਦੇ ਨੇ ਬੜੀ ਹੀ ਬੇਬਾਕੀ ਤੇ ਮਜ਼ਬੂਤੀ ਨਾਲ ਰੱਖਦੇ, ਤੇ ਅੱਜ ਵੀ ਉਹਨਾਂ ਨੇ ਇਸ ਵਿਜੀਲੈਂਸ ਦੀ ਰੇਡ ਬਾਰੇ ਆਪਣੀ ਬੇਬਾਕੀ ਨਾਲ ਜੋ ਗੱਲ ਰੱਖੀ ਹੈ ਉਹ ਧਿਆਨ ਦੇਣ ਯੋਗ ਹੈ। ਉਹਨਾਂ ਨੇ ਕਿਹਾ ਕਿ ਜਦੋਂ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਕਿਹਾ ਕਿ ਕਸਟਡੀ ਵਿੱਚ ਰੱਖਣ ਦੀ ਕੋਈ ਲੋੜ ਨਹੀਂ ਹੈ, ਉਸ ਤੋਂ ਬਾਅਦ ਸਿਆਸੀ ਬਦਲਾਖੋਰੀ ਕਰਨ ਦੀ ਨੀਤੀ ਇਸ ਸਰਕਾਰ ਨੇ ਅਪਣਾਈ ਹੈ, ਪਹਿਲੀ ਗੱਲ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕਿਸੇ ਦੇ ਘਰ ਦੇ ਵਿੱਚ ਇਸ ਤਰ੍ਹਾਂ ਰੇਡ ਮਾਰਨਾ ਇਹ ਨੀਤੀ ਦੇ ਧਰਮ ਦੇ ਖਿਲਾਫ ਹੈ, ਯਾਨੀ ਕਿ ਕਿਉਂਕਿ ਉਹਨਾਂ ਦਾ ਕਹਿਣਾ ਜ਼ਰੂਰੀ ਇਸ ਕਰਕੇ ਵੀ ਹੈ ਕਿਉਂਕਿ ਅੱਜ ਸਵੇਰੇ ਸਵੇਰੇ ਜਦੋਂ ਆਪਣੇ ਸਮਰਥਕਾਂ ਨੂੰ ਬਿਕਰਮ ਸਿੰਘ ਮਜੀਠੀਆ ਮਿਲ ਰਹੇ ਸੀ, ਆਪਣੇ ਪਰਿਵਾਰ ਦੇ ਨਾਲ ਬੈਠੇ ਨਾਸ਼ਤਾ ਕਰਨ ਦੀ ਤਿਆਰੀ ਕਰ ਰਹੇ ਸੀ, ਤੇ ਉਸ ਵੇਲੇ ਅਧਿਕਾਰੀਆਂ ਦਾ ਇੱਕ ਹਜੂਮ ਉਹਨਾਂ ਦੇ ਘਰ ਵਿੱਚ ਵੜੇ, ਉਹ ਵੀ ਧੱਕੇ ਮਾਰ ਕੇ, ਤੇ ਉਹਨਾਂ ਨੂੰ ਕੁਝ ਦੇਰ ਬਾਅਦ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜੋ ਬੰਗਲਾ ਉਹਨਾਂ ਦਾ ਉਸ ਦੇ ਪਿਛਲੇ ਗੇਟ ਤੋਂ ਲੈ ਕੇ ਜਾਵੇ, ਤਾਂ ਸੋਚੋ ਕਿ ਇਹ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ। ਇਸੇ ਨੂੰ ਲੈ ਕੇ ਸਾਰੇ ਜੋ aam aadmi party ਦੇ ਵਿਰੋਧੀ ਪਾਰਟੀਆਂ ਨੇ, ਚਾਹੇ Shiromani Akali Dal ਤਾਂ ਇਹਦਾ ਨਿਖੇਧੀ ਕਰ ਹੀ ਰਹੀ ਹੈ, ਬਾਕੀ ਪਾਰਟੀਆਂ ਵੀ, ਕਾਂਗਰਸ ਹੋਵੇ, ਇਸ ਤੋਂ ਇਲਾਵਾ ਬੀਜੇਪੀ ਹੋਵੇ, ਸਾਰੇ ਇਸ ਕਾਰਵਾਈ ਦੀ ਵਿਰੋਧ ਕਰ ਰਹੇ ਨੇ। ਜੋ ਸੁਖਪਾਲ ਸਿੰਘ ਖਹਿਰਾ ਨੇ, ਕਾਂਗਰਸ ਦੇ ਸੀਨੀਅਰ ਆਗੂ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਜੋ ਪੰਜਾਬ ਵਿੱਚ ਇਸ ਸਮੇਂ ਸਰਕਾਰ ਦਾ ਰਾਜ ਨਹੀਂ ਸਗੋਂ ਪੁਲਿਸ ਸਟੇਟ ਬਣਾ ਦਿੱਤਾ ਗਿਆ, ਪੁਲਿਸ ਦਾ ਰਾਜ ਬਣਾ ਦਿੱਤਾ ਗਿਆ ਹੈ, ਇੱਥੇ ਕਿਸੇ ਤੇ ਵੀ ਕਿਸੇ ਵੇਲੇ ਵੀ ਕਾਰਵਾਈ ਹੋ ਸਕਦੀ ਹੈ। ਤੇ ਫਿਲਹਾਲ ਹੁਣ ਤੱਕ ਦੀ ਅਪਡੇਟ ਇਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ Shiromani Akali Dal ਦੇ ਜੋ ਸਮਰਥਕ ਨੇ ਉਹਨਾਂ ਦਾ ਜਮਾਵੜਾ ਹੋਣਾ ਸ਼ੁਰੂ ਹੋ ਚੁੱਕਾ ਹੈ, ਪਹਿਲੀ ਗੱਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਜੋ ਵਿਜੀਲੈਂਸ ਦੀ ਟੀਮ ਹੈ ਉਹ ਅੰਮ੍ਰਿਤਸਰ ਤੋਂ ਲੈ ਕੇ ਮੋਹਾਲੀ ਲਈ ਰਵਾਨਾ ਹੋ ਚੁੱਕੀ ਹੈ ਤੇ ਇਸ ਗੱਲ ਦਾ ਅੰਦਾਜ਼ਾ ਪੱਕੇ ਤੌਰ ਤੇ ਲਗਾਇਆ ਜਾ ਰਿਹਾ ਹੈ ਕਿ ਮੋਹਾਲੀ ਦੇ ਵਿੱਚ ਵੀ ਜੋ ਅਕਾਲੀ ਦਲ ਦੇ ਸਮਰਥਕ ਨੇ ਉਹਨਾਂ ਦਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹ ਅੱਜ ਪੰਜਾਬ ਦੀ ਸਭ ਤੋਂ ਵੱਡੀ ਖਬਰ ਹੈ। ਬਿਕਰਮ ਸਿੰਘ ਮਜੀਠੀਆ ਨੂੰ ਹਿਰਾਸਤ ਵਿੱਚ ਲਿਆ ਗਿਆ, ਅੱਗੇ ਦੀ ਕਾਰਵਾਈ ਕੀ ਹੋਏਗੀ ਇਹ ਦੇਖਣ ਵਾਲੀ ਗੱਲ ਹੋਏਗੀ। ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੇ ਅਧਿਕਾਰੀ ਆਪਣੇ ਨਾਲ ਲੈ ਕੇ ਜਾ ਰਹੇ ਸੀ ਤਾਂ ਉਹਨਾਂ ਨੇ ਇੱਕ ਗੱਲ ਬੇਹੱਦ ਅਹਿਮ ਕਹੀ ਕਿ ਸਾਨੂੰ ਨਹੀਂ ਪਤਾ ਕਿ ਸਾਡੇ ਖਿਲਾਫ ਅਧਿਕਾਰੀਆਂ ਨੇ ਕੀ ਕੁਝ ਪਲਾਂਟ ਕਰ ਦਿੱਤਾ ਹੈ। ਹੁਣ ਇਹ ਗੱਲ ਜਾਂਚ ਵਿੱਚ ਨਿਕਲ ਕੇ ਆਏਗੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਹੜੇ-ਕਿਹੜੇ ਜੋ ਇਲਜ਼ਾਮ ਨੇ ਉਸ ਦੇ ਵਿੱਚ ਵਿਜੀਲੈਂਸ ਨੇ ਆਪਣੇ ਹਿਰਾਸਤ ਵਿੱਚ ਲਿਆ ਤੇ ਕਿਸ ਤਰ੍ਹਾਂ ਦੇ ਅੱਗੇ ਦੀ ਕਾਰਵਾਈ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਹਰ ਅਪਡੇਟ ਇਸ ਖਬਰ ਦੇ ਨਾਲ ਸੰਬੰਧਿਤ ਅਸੀਂ ਤੁਹਾਡੇ ਤੱਕ ਲਗਾਤਾਰ ਪਹੁੰਚਾ ਰਹੇ ਹਾਂ। ਤੁਸੀਂ PTC News ਦੇ ਫੇਸਬੁੱਕ ਪੇਜ, YouTube channel ਤੇ ਉਸ ਤੋਂ ਇਲਾਵਾ ਇੰਸਟਾਗ੍ਰਾਮ ਤੇ ਤੁਸੀਂ ਹਰ ਇੱਕ ਅਪਡੇਟ ਤੁਸੀਂ ਦੇਖ ਸਕਦੇ ਹੋ, ਜਿੱਥੇ ਇਸ ਪੂਰੇ ਮਾਮਲੇ ਦੇ ਵਿੱਚ ਜਿੰਨੀ ਵੀ ਕਵਰੇਜ ਹੋਏਗੀ ਅਸੀਂ ਤੁਹਾਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ।